ਮੇਰਾ ਭਰਾ ਯਾਰ, ਆਪਾਂ ਗੱਲ ਕਰਦੇ ਪਏ ਆ, ਤੁਹਾਡਾ ਮਸਲਾ ਹੱਲ ਹੁੰਦਾ ਕਿਹੜਾ ਕਿਸੇ ਹੋਰ ਦਾ ਹੁੰਦਾ। ਥੋੜਾ ਥੋੜਾ ਹੋ ਜਾਓ ਮੇਰਾ ਭਾਜੀ, ਹੋ ਜਾਓ ਯਾਰ ਤੁਸੀਂ।
ਦੁਨੀਆ 'ਚ ਸਾਡੇ ਕੋਲ ਦੋ ਸੌ ਬੰਦਾ ਰੋਜ਼ ਦਾ ਮਿਲਣਾ। ਸਿੱਧਾ ਬਿਹਾਰ ਚੁੱਕ ਕੇ ਈ ਰਿਕਸ਼ਾ ਦਾ ਚਲਾਨ ਨਹੀਂ ਹੋਣਾ ਨੰਬਰ ਇੱਕ।
ਭਾਜੀ ਭਾਈ ਚੁੱਪ ਕਰਾ ਦਿਓ, ਚੁੱਪ ਕਰਾ ਦਿਓ।
ਦੱਸੋ ਜੀ, ਠੀਕ ਹੈ? ਹੋਰ ਇੱਕ ਮਿੰਟ ਠਹਿਰ ਜਾ, ਹੁਣ ਮੈਂ ਧਿਆਨ ਨਾਲ ਗੱਲ ਸੁਣਨਾ। ਹੋਰ ਨਹੀਂ ਕਿਤੇ ਖੜਾ ਹੋਊਗਾ। ਮੈਂ ਇਹ ਗੱਲ ਸਾਰੇ ਅਫਸਰ ਪੰਜਾਬ ਦੇ ਖੜੇ ਕਰ ਇੱਧਰ ਦੇਖੋ, ਕੋਈ ਵੀ ਕਹਿ ਦੇਵੇ, ਮੇਰੀ ਗੱਲ ਸੁਣੀ ਧਿਆਨ ਨਾਲ। ਜੇ ਮੈਂ ਮੈਂ ਆਪਣਾ ਖੜਾ ਨਹੀਂ ਬੋਲਦਾ, ਮੈਂ ਆਪਣੇ ਇੱਕ ਮਿੰਟ ਠਹਿਰ ਜਾਓ। ਇਹਨਾਂ ਨੇ ਤੁਹਾਨੂੰ ਅੱਜ ਆ ਜਿੰਨੇ ਮੁਲਾਜ਼ਮ ਬੁਲਾ ਲਈਓ, ਇਹਨਾਂ ਨੇ ਮੈਨੂੰ ਇਲੈਕਸ਼ਨ ਤੋਂ ਪਹਿਲਾਂ ਆਪਣੇ ਧਰਮ ਦੀ ਕਮਾਈ ਚੋਂ ਇਕਵੰਜਾ ਸੌ ਰੁਪਈਆ, ਗਿਆਰਾਂ ਹਜ਼ਾਰ ਰੁਪਈਆ ਇਕੱਠਾ ਕਰਕੇ ਦਿੱਤਾ ਇਹਨਾਂ ਨੇ, ਇਹਨਾਂ ਨੇ ਦਿੱਤਾ।
ਭਾਜੀ ਯਾਰ ਚੁੱਪ ਕਰ ਜਾਓ, ਗੱਲ ਕਰਦੇ ਪਏ ਯਾਰ।
ਮੈਂ ਇਹਨਾਂ ਦਾ ਦੇਣਦਾਰ ਹਾਂ ਜ਼ਿੰਦਗੀ ਭਰ ਲਈ।
ਸਰ, ਮੈਂ ਤੁਹਾਡੀ ਇੱਕ ਗੱਲ ਟੋਕਦਾ ਜੀ, ਮੈਂ ਐਸ ਯੂਨੀਅਨ ਦੀ ਲਾਡੀ ਤੇ ਦੀਪਕ ਤੇ ਤੇ ਇਹਨਾਂ ਦੀ ਸਰ, ਇਹਨਾਂ ਦੇ ਘੱਟੋ ਘੱਟ ਪੰਜ ਮੋਬਾਈਲ ਮੈਨੂੰ ਦਿੱਤੇ ਆ ਜਿਹੜੇ ਲੋਕਾਂ ਦੇ ਇਹਨਾਂ ਦੇ ਰਿਕਸ਼ੇ ਵਿੱਚ ਰਹਿ ਗਏ।
ਰਾਜੂ ਭਾਜੀ। ਦਸ ਹਜ਼ਾਰ ਇੱਕ ਤੇ ਦਸ ਹਜ਼ਾਰ ਇੱਕ ਮੋੜਿਆ, ਪੰਜ ਹਜ਼ਾਰ ਇੱਕ ਮੋੜਿਆ,
ਇਹ
ਵਧੀਆ ਬੰਦੇ ਆ, ਮਾੜੇ
ਸਾਡੀ
ਇਹ
ਬੰਦੇ ਨਹੀਂ ਗੇ।
ਇਮਾਨਦਾਰੀ।
ਜਿੰਨੇ ਜਿੰਨੇ ਇੱਕ ਮਿੰਟ ਠਹਿਰ ਜਾਓ, ਜੇ ਇਸ ਬੰਦੇ ਨੇ ਮੋੜੇ ਆ, ਹਾਂਜੀ ਹਾਂਜੀ, ਆਪਣੀ ਇੱਕ ਟੀਮ ਇਸ ਪੰਦਰਾਂ ਅਗਸਤ ਨੂੰ ਦਾ ਨਾਂ ਦਿਓ ਮੁੰਡਿਆਂ ਦਾ ਜਿਹਨਾਂ ਨੇ ਮੋੜਿਆ ਉਹਨਾਂ ਦਾ।
ਇੱਕ ਦੇ ਦਾ ਦੇਖੋ ਮੁੰਡੇ ਦਾ ਇੱਕ
ਇੱਕ ਮਿੰਟ ਠਹਿਰ ਜਾਓ, ਉਹਨਾਂ ਦਾ ਪੰਦਰਾਂ ਅਗਸਤ ਨੂੰ ਉਹਨਾਂ ਮੁੰਡਿਆਂ ਦਾ ਨਾਮ ਭੇਜਿਆ ਉਹਨਾਂ ਦਾ, ਉਹਨੂੰ ਸਨਮਾਨ ਉਹ ਉਸ ਮੁੰਡੇ ਨੂੰ
ਸਰ, ਤੁਹਾਨੂੰ ਵੀ ਯਾਦ ਹੋਣਾ ਜਦੋਂ ਬੱਚੇ ਨੂੰ ਛੱਡ ਗਿਆ ਸੀ,
ਬੱਚਾ ਮੋੜ ਕੇ ਆਏ ਜੀ।
ਉਹ ਪ੍ਰਧਾਨ ਪ੍ਰਧਾਨ ਜਿਹੜਾ ਜਿਹੜਾ ਬੰਦੇ ਨੇ ਕਿਸੇ ਦਾ ਓਨੈਸਟਲੀ ਕੰਮ ਕੀਤਾ,
ਛੱਡ ਗਿਆ ਸੀ। ਆਹੀ ਬੈਠੇ ਆ ਆਪਾਂ।
ਘਰ ਛੱਡ ਕੇ ਆਏ
ਆਪਾਂ ਉਹਨੂੰ ਇੱਧਰ ਦੇਖਿਓ, ਉਹਦਾ ਉਹਨੂੰ ਉਹ ਮੁੰਡਿਆ ਨਾਂ ਲਿਖ ਲਈਓ ਉਹਦਾ, ਅਸੀਂ ਪੰਦਰਾਂ ਅਗਸਤ ਨੂੰ ਭੇਜਾਂਗੇ।
ਬੜਾ ਕਿੱਥੇ ਤਾਰਾ ਸਰ, ਬੱਚਾ ਘੁਮਾ ਗਿਆ ਰਾਤ ਨੂੰ ਛੇ ਵਜੇ, ਗਿਆਰਾਂ ਵਜੇ।
ਢਾਈ ਲੱਖ ਰੁਪਏ ਦੀ ਡਾਇਮੰਡ ਦੀ ਅੰਗੂਠੀ ਈ ਰਿਕਸ਼ੇ 'ਚ ਗਿਰ ਗਈ, ਉਹਨਾਂ ਦੇ ਘਰ ਫੜਾ ਕੇ ਆਏ।
ਹਾਂ ਹਾਂ, ਉਹ ਮੁੰਡਾ ਲੈ ਕੇ ਆਓ ਬੁਲਾ ਕੇ।
ਘਰ ਫੜਾ ਕੇ ਆਏ।
ਰਾਜੂ,
ਆ ਤਾਂ ਜੀ ਆ ਖੜੇ ਭਾਜੀ।
ਆ ਮੁੰਡਾ ਖੜਾ ਹੈ, ਕਿਆ ਬਾਤ!
ਰਾਜਕੁਮਾਰ ਆਪਣਾ ਠੀਕ ਹੈ।
ਇੱਕ ਵਾਰ ਜ਼ੋਰਦਾਰ ਤਾੜੀਆਂ।
ਚਲੋ, ਉਸ ਤੋਂ ਬਾਅਦ ਇੱਕ ਤੀਰ ਮੰਡੀ ਸ਼ਹਿਰ ਦੇ ਲਾਗੇ ਮੋਬਾਈਲ ਲੱਭ ਗਿਆ
ਉੱਥੇ ਇਹ ਇੱਕ ਇੱਕ ਏਦਾਂ ਕਰ, ਦੋ ਚਾਰ ਮੁੰਡੇ ਨੂੰ ਭੇਜ ਆਪਣੇ ਕਿਸੇ ਨੂੰ, ਉਹ ਦੋ ਚਾਰ ਹਾਰ ਹਾਰ ਫੜ ਕੇ ਲਿਆਏਗਾ। ਪੰਜ ਮੁੰਡੇ ਜਿਹੜੇ ਆ ਕਿ ਸਨਮਾਨ ਇੱਥੇ ਕਰ, ਮੌਕੇ ਤੇ ਸਨਮਾਨ ਕਰ ਇਹਨਾਂ ਨੂੰ।
ਭਾਜੀ।
ਬਾਕੀ ਇਹਨਾਂ ਨਾਂ ਲਿਖ ਕੇ ਦੇ ਮੈਨੂੰ ਮੁੰਡੇ ਦਾ। ਉਹ ਤੋਂ ਬਗਾਰ ਨੂੰ ਭੇਜ ਕੇ ਕਿਸੇ ਨੂੰ, ਸ਼ਿਵਦਿਆਲ ਇਹਨੂੰ ਉਹ ਤਾਂ ਹਾਰ ਮੰਗਾ ਦੋ ਤੇ ਪੰਜ।
ਹੁਣ ਹਾਰ ਪੈਣ ਤੋਂ ਬਾਅਦ ਫੇਰ ਸਾਡਾ ਉਹੀ ਹਾਲ ਹੋ ਜਾਵੇ।
ਨਹੀਂ ਤੇਰਾ ਇੱਧਰ ਦੇਖ, ਇੱਕ ਮਿੰਟ ਠਹਿਰ ਜਾ, ਇੱਕ ਮਿੰਟ ਠਹਿਰ, ਇੱਕ ਮਿੰਟ। ਸੈਂਟਰ ਸਾਹਿਬ, ਚਿੰਤਾ ਨਹੀਂ ਕਰਨੀ ਦਾ ਕੋਈ ਵੀ ਚਲਾਨ ਨਹੀਂ ਕਰੂਗਾ, ਨੰਬਰ ਇੱਕ।
ਨਹੀਂ ਸਰ, ਆਪਾਂ ਇੱਕ ਤੁਹਾਡੀ ਗੱਲ
ਇੱਕ ਮਿੰਟ ਠਹਿਰ ਜਾਓ। ਤੁਹਾਡਾ ਚਲਾਨ ਅੱਜ ਤੋਂ ਬਾਅਦ ਨਹੀਂ ਹੋਊਗਾ, ਪਰ ਉਹਦੇ ਲਈ ਇੱਕ ਕੰਡੀਸ਼ਨ ਹੋਣੀ ਸਖਤ, ਉਹ ਵੀ ਜਿਹੜੀ ਉਸ ਬੰਦੇ ਦੀ ਕੰਪਲੇਂਟ ਹੈ, ਇੱਧਰ ਦੇਖ, ਚਲਾਨ ਨਹੀਂ ਕਰੂਗਾ, ਉਹਦਾ ਚਲਾਨ ਨਹੀਂ ਕਰੂਗੇ, ਉਹਦੀ ਫੋਟੋ ਖਿੱਚੂਗੇ, ਉਹਦਾ ਲਿਖ ਲਓਗੇ ਔਰ ਉਹਨੂੰ ਪ੍ਰਧਾਨ ਨੂੰ ਜਾਂ ਤੁਹਾਡੀ ਦੋ ਮੈਂਬਰੀ ਕਮੇਟੀ ਜਾਂ ਤਿੰਨ ਮੈਂਬਰੀ ਜਾਂ ਪੰਜ ਮੈਂਬਰੀ ਕਮੇਟੀ, ਉਹਨੂੰ ਬੁਲਾਓਗੇ, ਉਹਨੂੰ ਕਹੀਏ ਵੀ ਇਦਾਂ ਆ ਕਿ ਇਹ ਇਹ ਨਹੀਂ ਮੰਨਦਾ, ਇਹ ਕਾਨੂੰਨ ਦਾ ਪਾਲਣ ਨਹੀਂ ਕਰਦਾ। ਹੁਣ ਤੁਸੀਂ ਦੱਸੋ।
ਮੈਂ ਲੈ- ਮੈਂ ਇੱਕ ਸਪੈਸ਼ਲੀ ਗੱਲ ਕਰ ਦਿੰਦਾ।
ਇੱਕ ਮਿੰਟ, ਇਹ ਤਾਂ ਗੱਲ ਬਣਦੀ ਹੈ ਕਾਕਾ,
ਬਿਲਕੁਲ ਜੀ, ਬਿਲਕੁਲ।
ਤੁਹਾਡਾ ਚਲਾਨ ਨਹੀਂ ਕਰੂਗੇ ਨਹੀਂ ਕਰੂਗਾ, ਮੈਂ ਤੁਹਾਨੂੰ
ਜੀ।
ਮੈਂ ਇੱਕ ਗੱਲ ਕਰਦਾ, ਜੇ ਕੋਈ ਗਲਤ ਚੱਲਦਾ ਪਿਆ, ਜੇ ਕੋਈ ਗਲਤ ਚੱਲਣ ਡਿਆ, ਦੇਖੋ, ਅਸੀਂ ਗਲਤ ਬੰਦੇ ਦਾ ਸਾਥ ਨਹੀਂ ਦੇਣਾ।
ਜਿਹੜਾ ਤੁਹਾਡਾ- ਇੱਕ ਮਿੰਟ। ਹਾਂ। ਹਾਂ।
ਮੇਰੀ
ਜਿਹੜਾ ਬੰਦਾ ਡਰਿੰਕ ਕਰਕੇ ਹੋਊਗਾ ਬੇਟਾ, ਤੁਹਾਡੇ ਚਲਾਉਂਦਾ, ਇੱਕ ਮਿੰਟ ਠਹਿਰ ਜਾਓ, ਉਹਦਾ ਪੁਲਿਸ ਨੇ ਸਾਥ ਨਹੀਂ ਦੇਣਾ, ਪਰ ਪੁਲਿਸ ਨੂੰ
ਹਾਂ। ਅਸੀਂ ਵੀ ਸਾਥ ਨਹੀਂ ਦੇਣਾ, ਉਹੀ ਗੱਲ ਕਰਾਂਗੇ।
ਇੱਕ ਮਿੰਟ ਠਹਿਰ ਜਾਓ, ਆਪਾਂ ਹੁਣ ਬਹਿ ਕੇ ਗੱਲ ਕਰਾਂਗੇ।
ਸਾਡੀ ਸਾਈਡ
ਜਿਹੜਾ ਬੰਦਾ ਸ਼ਰਾਬ ਪੀ ਕੇ ਡਿਸਪਲਿਨ ਦਾ ਪਾਲਣ ਨਹੀਂ ਕਰੂਗਾ, ਉਹ ਉਹ ਪੁਲਿਸ ਮੌਕੇ ਤੇ ਉਹਦਾ ਚਲਾਨ ਨਹੀਂ ਕਰੂਗੀ।
ਯਾਰ, ਇੱਕ ਮਿੰਟ।
ਪਰ ਪੁਲਿਸ ਜਿਹੜਾ ਤੁਹਾਡੀ ਜਿਹੜੀ ਯੂਨੀਅਨ ਦੀ ਕਮੇਟੀ ਹੈ, ਤਿੰਨ ਮੈਂਬਰੀ ਜਾਂ ਪੰਜ ਮੈਂਬਰੀ ਜਿਹੜੀ ਇਹ ਬਣਾਊਗੀ ਆਦੀ ਦੀ ਲੀਡਰਸ਼ਿਪ, ਉਹਦੇ ਨਾਲ ਗੱਲ ਕਰੂਗੀ। ਉਹਦਾ ਬਾਅਦ ਚੋਂ ਇਹ ਜੋ ਕਹੋਗੇ ਫੇਰ ਕਹੋਗੇ, ਉਹਦਾ ਚਲਾਨ ਕਰ ਦਿਓ। ਇੱਕ ਮਿੰਟ ਠਹਿਰ ਜਾਓ।
ਬਾਕੀ ਆਪਾਂ ਕੋਈ ਰੂਲ ਵੀ ਨਹੀਂ ਤੋੜਨੇ, ਇਹ ਨਹੀਂ ਵੀ ਜੇ ਆਪਾਂ ਨੂੰ ਇੱਧਰੋਂ ਛੋਟ ਹੀ ਮਿਲਦੀ
ਹਾਂ,
ਨਾ, ਨਾ, ਨਾ।
ਤਾਂ ਆਪਾਂ ਜਿੱਦਾਂ ਮਰਜ਼ੀ ਗਲਤ ਕਰੀਏ, ਉਹ ਵੀ ਨਹੀਂ ਕਰਨਾ।
ਉਹ ਕੰਮ ਨਹੀਂ ਕਰਨਾ। ਕੱਲ ਨੂੰ ਇੱਥੇ ਐਮਐਲਏ ਸਾਹਿਬ ਦੇ ਅੱਗੇ ਕੈਮਰੇ ਲੈ ਕੇ ਪੱਤਰਕਾਰ ਖੜੇ ਹੋਣ ਵੀ ਤੁਹਾਡੀ ਛਤਰ ਛਾਇਆ ਜੇ ਇਹ ਹੁੰਦਾ ਪਿਆ, ਇਹ ਕੰਮ ਵੀ ਕੋਈ ਨਹੀਂ ਏਦਾਂ ਦਾ ਵੀ ਹੋਣਾ ਨਹੀਂ ਚਾਹੀਦਾ।
ਜੇ ਤੁਸੀਂ
ਹਾਂ, ਗਲਤ ਨਹੀਂ ਹੋਣਾ ਕਿਸੇ ਨੇ ਵੀ।
ਉਹਦਾ ਇੱਕ ਮਿੰਟ ਠਹਿਰ ਜਾਓ, ਇੱਕ ਗੱਲ ਹੋਰ ਹੈ, ਉਹਦਾ ਯੂਨੀਅਨ ਫਿਰ ਇਹ ਫੈਸਲਾ ਲਏਗੀ, ਇਹ ਵੀ ਨਾਲ ਗੱਲ ਹੈ ਵੀ ਇਹ ਈ ਰਿਕਸ਼ਾ ਨਹੀਂ ਚਲਾਉਣਾ।
ਫਿਰ ਉੱਥੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਤੇ ਸਾਰਿਆਂ ਅਸੀਂ ਨੇ ਚੱਲਣ ਦਵਾਂਗੇ ਉਹਨੂੰ, ਜਿਹੜਾ ਕੋਈ ਗਲਤ ਕਰੂਗਾ।
ਸਰ, ਸਾਡੀ ਯੂਨੀਅਨ ਭਗਵਾਨ ਵਾਲਮੀਕ ਈਸ਼ਵਰ ਸੁਸਾਇਟੀ, ਅਸੀਂ ਆਪਣੀ ਨਾਲ ਕਰਦੇ ਆ, ਇਹ ਤੁਹਾਡਾ ਵਾਅਦਾ।
ਠੀਕ ਹੈ।
ਜਿਹੜੇ ਅਵਾਰਾ ਘੁੰਮਦੇ ਉਹ ਜਿੱਦਾਂ ਮਰਜ਼ੀ ਨਾਲ, ਸਾਨੂੰ ਕੋਈ ਦਿੱਕਤ ਨਹੀਂ। ਸਾਡੇ ਨੂਨ ਦੇ ਨਾ
ਤੁਸੀਂ ਏਦਾਂ ਕਰੋ, ਤੁਸੀਂ ਆਪਣੀ ਯੂਨੀਅਨ ਦੇ ਨਾਲ ਦਿਓ ਜਿੰਨੇ ਮੈਂਬਰ।
ਨੇ ਦਿੱਤੇ ਆ, ਸਾਡਾ ਸਟਿੱਕਰ ਲੱਗਿਆ ਆ ਐਸ
ਟੀਮ
ਦੀਪਕ,
ਐਮ ਹੁਸ਼ਿਆਰਪੁਰ।
ਹਾਂ, ਲਿਸਟ ਤੁਹਾਨੂੰ ਦੇ ਦਿੰਦੇ ਆ।
ਸਰ, ਤੁਹਾਡੀ ਬਦੌਲਤ ਅਸੀਂ ਗਾਸ਼ਾਂ ਕਰੀ ਸੌ ਗੱਡੀ ਪਾਤੀ ਆ।
ਦੇ ਕੱਲੇ ਕੱਲੇ ਦਾ ਆਧਾਰ ਕਾਰਡ
ਤੁਹਾਨੂੰ ਆਪਾਂ ਸਟਿੱਕਰ ਦੀ ਫੋਟੋ ਲੈ
ਨਹੀਂ, ਆਧਾਰ
ਮੇਰੇ ਕੋਲ।
ਲੈਣੀ ਜੀ, ਕੋਈ ਸਾਡੇ ਨੰਬਰ ਲੱਗਿਆ ਤੇ ਜੀ।
ਕਾਰਡ ਕੀ ਕਰਨੇ ਆ?
ਤੁਸੀਂ ਏਦਾਂ ਨਹੀਂ, ਉਹਦਾ ਬਾਅਦ ਚ ਚਲਾਨ ਹੋਏਗਾ।
ਨਹੀਂ ਕਰਦੇ, ਨਹੀਂ ਕਰਦੇ ਸਰ।
ਸਾਡੇ ਸਟਿੱਕਰ ਲੱਗੇ ਆ, ਸਾਡੇ ਭਾਈ ਦਾ ਨਾਮ ਲੱਗਿਆ ਮੋਰ।
ਉਹਦਾ ਉਹਦਾ ਇੱਕ ਮਿੰਟ, ਉਹਦਾ ਬਾਅਦ ਚ ਚਲਾਨ ਹੋਏਗਾ।
ਜਿੱਦਾਂ ਸਰ ਤੁਸੀਂ ਹੁਕਮ ਕਰਤਾ, ਅਸੀਂ ਨਹੀਂ ਕਰਦੇ ਜੀ।
ਸਰ, ਇੱਕ ਰਿਕੁਐਸਟ ਆ ਜੀ, ਸਾਡੇ ਨਾ ਸਟਿੱਕਰ ਲੱਗੇ ਯੂਨੀਅਨ ਦੇ ਭਗਵਾਨ ਵਾਲਮੀਕ ਈਸ਼ਵਰ ਸੁਸਾਇਟੀ, ਉਹਦੇ ਪ੍ਰਧਾਨ ਸਾਹਿਬ ਦਾ ਨਾਂ ਆ, ਮੇਰਾ ਨਾਂ ਰਾਜੂ ਭਾਈ ਦਾ ਤੇ ਸਾਡੀ ਰਿਕਸ਼ਾ ਹੈ ਨਹੀਂ, ਜੇ ਪ੍ਰੋਬਲਮ ਆ ਗਈ ਤੁਸੀਂ
ਹੋਰ ਦੱਸੋ ਆਦੀ। ਹਾਂ ਹਾਂ, ਉਹ ਤਾਂ ਤੁਸੀਂ
ਇੱਕ ਮਿੰਟ
ਗੱਲ ਕਰ ਲਓ,
ਤੁਸੀਂ ਤਾਂ ਸਾਨੂੰ
ਠਹਿਰ ਜਾਓ, ਅੱਜ ਤੋਂ ਬਾਅਦ
ਤੁਸੀਂ ਗੱਲਬਾਤ ਕਰ ਲਓ।
ਸਰ
ਉਹਦਾ ਹੋਰ ਛੱਡੋ, ਤੁਹਾਡਾ ਜਿਹੜਾ ਟ੍ਰੈਫਿਕ ਦਾ ਮੁਲਾਜ਼ਮ ਆਪ ਹੀ ਇਹਨਾਂ ਗੱਲ ਕਰ।
Thank sir.
ਮੈਂ ਕਹਿਣਾ
ਜਿਹੜੇ ਅਵਾਰਾ
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਬੋਲੋ ਹੁਣ।
ਹੁਣ ਘਰੋਂ ਅਸੀਂ ਆਪਣੇ ਘਰ ਦਾ ਸਮਾਨ ਤਾਂ ਲਿਜਾ ਸਕਦੇ ਹਾਂ। ਉਹ ਹੋ ਗਿਆ ਕਲੀਅਰ ਯਾਰ, ਹੋ ਗਿਆ।
ਮੈਨੂੰ ਗਾਲਾਂ ਕੱਢੀਆਂ ਗਈਆਂ ਜੀ, ਕੁੱਤਾ ਕਿਹਾ ਗਿਆ, ਜੁੱਤੀਆਂ ਮਾਰੀਆਂ ਇਹਨਾਂ ਨੇ ਕਿਹਾ ਜੀ ਮੈਨੂੰ।
ਮੈਂ ਜਿੰਨੇ ਮੁਲਾਜ਼ਮ ਇੱਥੇ, ਜਿੰਨੇ, ਨਹੀਂ ਨਹੀਂ, ਇੱਥੇ ਬੁਲਾਓ, ਬਾਹਰ ਖੜੇ ਕਰੋ, ਬਾਹਰ ਮੈਂ ਸਾਹਮਣੇ ਗੱਲ ਕਰੂੰਗਾ ਉਹਨਾਂ ਨਾਲ।
ਜਿੰਨੇ ਖੜੇ ਬਾਹਰ। ਸਰ, ਇਸ ਤਿੰਨ ਤਿੰਨ ਯੂਨੀਅਨਾਂ ਇੱਥੇ ਹੈਗੀਆਂ, ਇਹਨਾਂ ਦੇ ਸਟicker ਲੱਗੇ ਹੋਏ ਆਪਣੇ।
ਮੈਂ ਤੁਹਾਨੂੰ ਤੁਹਾਨੂੰ ਕੱਲੇ ਕੱਲੇ ਦਾ ਜਿਹਨਾਂ ਦੇ ਲੋਗੋ ਲੱਗੇ ਆ ਨਾ, ਸਟਿੱਕਰ ਲੱਗੇ ਹੋਏ,
ਅਵਾਰਾ ਘੁੰਮਦੇ ਆ,
ਤੁਸੀਂ ਦੀਪਕ, ਦੀਪਕ, ਮੈਨੂੰ ਲਿਸਟ ਦਿਓ।
ਉਹਨਾਂ ਯੂਨੀਅਨ ਦੀਆਂ ਅਸੀਂ ਜ਼ਿੰਮੇਵਾਰੀਆਂ ਲੈਂਦੇ ਆ। ਮੈਂ
ਥੋੜਾ ਹੋ ਜਾਓ ਮੇਰਾ ਭਾਜੀ।
ਖੜੇ ਹੋ ਜਾਓ, ਸਾਰੇ ਬੰਦੇ ਆਪਣੇ ਆ।
ਆ ਜਾਓ ਤੁਸੀਂ ਤੁਸੀਂ ਬੋਲੋ।
ਆ ਜਾਓ, ਮੈਂ ਬਾਹਰ ਖੜੋ ਕੇ ਗੱਲ ਕਰਨੀ ਹੈ ਬੇਟਾ।
ਲਿਸਟ ਦਿਓ
ਦੇਖੋ, ਜੇ ਨਹੀਂ ਕਰਨੀ ਪਲੀਜ਼,
ਜੇ ਕੋਈ ਨਸ਼ਾ ਫੜਾਉਂਦਾ ਵੇਚਦਾ ਫੜ ਕੇ ਜੁੱਤੀ ਮਾਰੋ।
ਮੈਂ ਤੁਹਾਨੂੰ ਦੱਸਦਾ ਜੀ, ਮੈਂ
ਮੇਰੀ ਪਿੱਠ ਨਾਲ ਲਵਾਈਓ।
ਨਹੀਂ ਨਹੀਂ, ਅਸੀਂ ਬੈਠੇ ਆ ਜੀ।
ਪਾਲ, ਜਿਹੜੇ ਆਪਣੇ ਮੁਲਾਜ਼ਮ ਇੱਥੇ ਖੜੇ ਆ ਨਾ, ਉਹ ਇੱਥੇ ਇੱਕ ਮਿੰਟ ਠਹਿਰੋ, ਉਹ ਅ, ਮੰਤਰੀ ਸਾਹਿਬ ਦੇ ਦਫ਼ਤਰ ਦੇ ਬਾਹਰ ਲੈ ਗਿਆ ਸਾਰੇ ਮੁਲਾਜ਼ਮ
ਇਹ ਗੱਲ ਦਾ ਮੇਰੇ ਨਾਲ ਤੁਹਾਡਾ ਵਾਅਦਾ ਆ, ਜੇ ਕੋਈ ਬੰਦਾ ਗਲਤ ਚੱਲੂਗਾ ਨਾ ਤਾਂ ਜੁੱਤੀਆਂ ਮਾਰ ਕੇ ਅਸੀਂ ਕਰਾਂਗੇ।
ਬਾਹਰ ਬੁਲਾਓ ਮੁਲਾਜ਼ਮ
ਜਿਹੜੇ
ਟ੍ਰੈਫਿਕ ਵਾਲੇ।
ਇੱਥੇ।
ਸਾਡੀ ਸਾਈਡ ਦੇ ਬੰਦੇ ਤਿੰਨ ਚੀਜ਼ਾਂ ਨੂੰ ਲਿਖ ਕੇ ਲੈਣੇ ਆ, ਨਾ ਅਸੀਂ ਨਸ਼ੇ ਵਾਲਾ ਬੰਦਾ ਸੀ, ਨਾ ਆਸ਼ਕ, ਨਾ ਚੋਰ।
ਨਹੀਂ ਨਹੀਂ, ਇਕੱਲਾ ਟ੍ਰੈਫਿਕ।
ਅਸੀਂ ਬੰਦੇ ਸਾਡੇ ਕੋਲ ਸਾਰੇ ਮੁੰਡੇ ਪੰਜਾਬੀ ਆ। ਜਿਹੜਾ ਕੰਮ ਚੱਲਦਾ ਉਹ ਨਸ਼ੇੜੇ ਦਾ ਕੰਮ, ਨਸ਼ੇ ਦਾ, ਇਹ ਅਵਾਰਾ ਬੰਦੇ ਆ, ਪ੍ਰਵਾਸੀ ਬੰਦੇ ਆ ਰਹੀਮਪੁਰ ਵਾਲੇ, ਠੀਕ ਹੈ? ਜਿਹੜੇ ਕਿਹੜੀ ਕਿਹੜੀ ਆ ਸੁੰਦਰ ਨਗਰ, ਉਹਦੇ ਛੋਟੇ ਛੋਟੇ ਬੱਚੇ ਦਾ ਈ ਰਿਕਸ਼ਾ ਪਾਇਆ ਆ ਜੀ, ਉਹ ਲੱਗੇ ਉਹਨਾਂ ਤੁਸੀਂ ਆਪਣਾ ਲੱਗ ਸਾਡੇ
ਉਹਨਾਂ ਉਹਨਾਂ ਨੂੰ ਇੱਕ ਮਿੰਟ ਠਹਿਰ ਜਾਓ। ਉਹਨਾਂ ਦਾ ਇਹ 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 ਉਹ ਵੇਰਵਾ ਇਹਨਾਂ ਕੋਲ ਅਲੱਗ ਹੋ ਗਏ। ਇੱਕ ਤੁਹਾਡੀ ਉਸ ਤੋਂ ਇਲਾਵਾ ਆਪਣਾ ਵੇਰਵਾ ਰੱਖਣਾ
ਸਾਡਾ ਸਾਰਾ ਵੇਰਵਾ ਮਿਲ ਜੂਗਾ, ਜਿੰਨੀਆਂ ਮੇਰੇ ਕੋਲ ਚੌਦਾਂ ਯੂਨੀਅਨ, ਮੈਂ ਚੌਦਾਂ ਯੂਨੀਅਨ ਦਾ ਵੇਰਵਾ ਦੇ ਦੂੰਗਾ।
ਸਰ, ਇਹ ਪ੍ਰੋਬਲਮ ਪਤਾ ਕਿ ਇੱਕ, ਇੱਕ ਸੈਕਿੰਡ ਦੀ ਗੱਲ ਆ। ਜਿਹੜੇ ਈ ਰਿਕਸ਼ਾ ਡੇਲੀ ਕਿਰਾਏ ਤੇ ਲੈਂਦੇ ਆ ਨਾ ਜੀ, ਅਸੀਂ ਉਹ ਵਿਅਕਤੀ ਵੀ ਬੁਲਾਉਣੇ ਆ ਜਿਹਨਾਂ ਕੋਲੋਂ ਲੈਂਦੇ ਆ। ਉਹਨਾਂ ਨੂੰ ਇਹ ਬੇਨਤੀ ਕਰਨੀ ਵੀ ਜਿਸ ਬੰਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਉਹਨੂੰ ਈ ਰਿਕਸ਼ਾ ਕਿਰਾਏ ਤੇ ਨਾ ਦਿਓ।
ਹਾਂ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ, ਇਹ ਸਹੀ ਗੱਲ ਹੈ।
ਹਾਂ, ਉਹ ਹੀ ਪ੍ਰੋਬਲਮ ਕਰਦੇ ਆ ਜੀ।
ਉਹਦਾ ਤੁਸੀਂ ਜੋ ਮਰਜ਼ੀ ਉਹ ਉਹਨਾਂ ਨੂੰ ਤੁਸੀਂ ਜੋ ਮਰਜ਼ੀ ਕਾਰਵਾਈ ਕਰੋ, ਅਸੀਂ ਨਹੀਂ ਉਹਨਾਂ ਤੁਹਾਡੇ ਤੇ
ਬਸ ਠੀਕ ਹੈ ਜੀ।
ਇੱਕ ਮਿੰਟ ਠਹਿਰ।
ਇੰਟਰਫੇਅਰ ਕਰਦੇ।
ਆਪਣੇ ਬੇਟਾ ਸਾਰੇ ਬੰਦੇ ਕੋਲ ਡਰਾਈਵਿੰਗ ਲਾਇਸੈਂਸ ਹੈਗੇ ਆ?
ਸਾਡੇ ਕੋਲ ਹੈਗੇ ਜੀ, ਹੈਗੇ ਜੀ।
ਸਭ ਕੋ ਹੈ।
ਹੈਗੇ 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 ਸਾਰਿਆਂ ਕੋਲ।
ਆ ਭੈਣ ਜੀ ਕੋ ਵੀ ਹੈਗੇ ਆ।
ਹਾਂਜੀ ਹਾਂਜੀ।
ਸਰ
ਜਿਹਦਾ ਜਿਹਦਾ ਨਹੀਂ ਵੀ ਬਣਿਆ ਦੱਸ ਦਿਓ, ਕਹਿ ਦੇ ਹੋਰ ਤਿੰਨ ਸੌ
ਉਹ ਸਿਰਫ ਕਿਰਾਏ ਵਾਲੇ ਆ ਜੀ, ਕਿਰਾਏ ਵਾਲੇ।
ਕਿਰਾਏ ਵਾਲੇ ਕੋਲ ਇਹਨਾਂ ਦੇ ਕਹਿਣ ਦੇ ਅੱਗੇ
ਉਹ ਸਿਰਫ ਕਿਰਾਏ ਵਾਲੇ ਆ।
ਕਹਿ ਦਿਆਂਗੇ।
ਇੱਕ ਮਿੰਟ ਯਾਰ, ਇੱਕ ਮਿੰਟ,
ਸਰ, ਐਸੀ ਨਹੀਂ ਗੱਲ ਹੈ, ਸੁਭਾਗ ਜੀ ਬਹੁਤ ਵਧੀਆ ਇਮਾਨਦਾਰੀ ਚ ਰਹਿੰਦੇ ਆ
ਵਧੀਆ ਬੰਦੇ ਆ,
ਮੈਂ ਇੱਕ ਮਿੰਟ ਠਹਿਰ ਜਾ।
ਔਰ ਅਸੀਂ ਖੁਸ਼ ਹਾਂ।
ਇਹਦੇ ਇਹਦੇ ਜਗ੍ਹਾ ਇਹਦੇ ਜਗ੍ਹਾ ਤਾਂ ਕੋਈ ਹੋਰ ਅਫਸਰ ਹੁੰਦਾ ਨਾ, ਮੈਂ ਪਹਿਲਾਂ ਉੱਥੇ ਖੜੇ ਹੋ ਕੇ ਅਨਾਉਂਸ ਕਰਦਾ ਵੀ ਅਫਸਰ ਬਦਲਿਆ।
ਬਦਲ
ਮੈਂ
ਮੈਂ ਬੋਲਿਆ ਨਾ, ਇਹਨਾਂ ਨੂੰ ਪੁੱਛੋ, ਜਦੋਂ ਬੱਸ ਸਟੈਂਡ ਤੇ ਆਣਾ ਨਾ, ਅਸੀਂ ਇਕੱਠਿਆਂ ਨੇ ਚਾਹ ਠੰਡਾ ਬਹਿ ਕੇ ਪੀਣਾ, ਉਦਾਂ ਨਹੀਂ ਕਦੇ ਜਾਣ ਦਿੱਤਾ।
ਨਹੀਂ, ਬੜੀ ਰਿਸਪੈਕਟ ਕਰਦੇ ਸਰ, ਬਹੁਤ ਰਿਸਪੈਕਟ ਕਰਦੇ, ਰੱਜ ਕੇ
ਸਾਡਾ ਇੰਨਾ ਪਿਆਰ ਮੁਹੱਬਤ ਆ।
ਇਹ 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 ਇਹ
ਰਿਸਪੈਕਟ ਕਰਦੇ
ਇਹ ਦੇਖ ਲਓ ਜੀ, ਮੁਲਾਜ਼ਮ ਨੇ ਸ਼ਰਾਬ ਪੀਤੀ ਸੀਗੀ, ਗੰਨ ਪਾਈ ਸੀਗੀ,
ਇਸ ਅਫਸਰ ਨੇ
ਮੈਡਮ ਮਾਰੇ ਹੋ ਜਾਓ, ਕੋਈ ਤੁਹਾਡੇ ਕੋਲ ਗੱਲ ਕਰਾਉਣ ਦੇ।
ਸ਼ਰਾਬ ਪੀਤੀ ਸੀ, ਸਵੇਰੇ ਸ਼ਰਾਬ ਪੀਤੀ, ਕੱਲੀ ਗੰਨ ਪਈ ਮੈਂ ਕਿਹਾ ਰੀਲ ਚੱਲ ਰਹੀ ਨਾ ਇੰਸਟਾਗ੍ਰਾਮ ਤੇ, ਹੁਸ਼ਿਆਰਪੁਰ ਵਾਲਾ ਆਉਣਾ।
ਭਾਈ ਅੰਕਲ ਇੱਧਰ ਹੋ ਜਾਓ ਮਾੜਾ ਜਿਹਾ, ਮੈਨੂੰ ਇੱਕ ਫੋਟੋ ਲੈਣੀ ਹੈ। ਅੰਕਲ ਦੋ ਮਿੰਟ ਇੱਧਰ ਜਗ੍ਹਾ ਦਿਓ, ਮੈਂ ਫੋਟੋ।
ਸਾਰੇ। ਸਾਰੇ ਇੱਕ ਬੇਨਤੀ ਜੇ ਲਾਡੀ
ਖੁਦ ਨਾ
ਜਿਹੜਾ ਇਸ ਇਸ ਜਿਹੜੇ ਬੱਚਾ
ਜਿੰਨੀ ਔਕਾਤ ਮੇਰੀ ਹੈਗੀ ਆ।
ਜਿਹਨੇ ਡਾਇਮੰਡ ਦੀ ਉਂਗਲੀ ਉਂਗਲੀ ਮੋੜੀ ਹੈ, ਜਿਸ ਨੇ ਬੱਚਾ ਲਿਆ, ਇਹ ਮੈਨੂੰ ਦੋ ਤੋਂ ਦੋ ਬੰਦੇ ਤੁਸੀਂ ਇਸ
ਬੱਚਾ ਛੱਡ ਗਿਆ ਹੈ। ਸਰ, ਪੰਜ ਮੋਬਾਈਲ ਹੈ ਜੀ, ਪੰਜ ਮੋਬਾਈਲ ਆ।
ਪੰਜ ਮੋਬਾਈਲ ਦਿੱਤੇ, ਦਸ ਹਜ਼ਾਰ ਰੁਪਇਆ ਦਿੱਤਾ,
ਇਹ ਇਹ ਜਿਹੜੇ ਟੀਮ ਦੇ ਬੰਦੇ ਆ ਨਾ, ਇਹਨਾਂ ਦਾ ਮੈਨੂੰ ਨਾਂ, ਇਹਨਾਂ ਦੇ ਪਤੇ,
ਤੇ ਸਾਡੀ ਯੂਨੀਅਨ ਦੇ ਸਾਰੇ ਮੁੰਡੇ ਆ ਜੀ।
ਤੁਸੀਂ ਮੈਨੂੰ ਨਾਂ ਦਿਓ ਲਿਖ ਕੇ, ਮੈਂ ਸਰ ਕੋਲ ਕਰ ਦੂੰਗਾ
ਤੁਹਾਡੀ ਮੈਨੂੰ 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 ਭੇਜੋ। ਇਹ ਮੁੰਡੇ ਨੂੰ ਅਸੀਂ ਸਨਮਾਨਿਤ ਕਰਾਂਗੇ।
ਪੰਦਰਾਂ ਅਗਸਤ।
ਹਾਂਜੀ,
ਅਸੀਂ ਮੈਂ ਅਸੀਂ ਜਿਹੜੇ ਬੰਦੇ ਖਰੇ ਉਹਨਾਂ ਦੀ ਅਸੀਂ ਕਦਰ ਕਰਦੇ ਆ, ਪਰ ਜਿਹੜਾ ਤੁਹਾਡਾ ਕੋਈ ਮਾੜਾ ਬੰਦਾ ਸ਼ਾਮ ਸ਼ਰਾਬ ਪੀ ਕੇ ਬੋਤਲ ਪਾਉਣ ਵਾਲਾ, ਉਹਦੀ ਮਦਦ ਨਹੀਂ ਹੋਣੀ।
ਕੋਈ ਗੱਲ ਨਹੀਂ, ਮੈਂ ਤੁਸੀਂ ਇੱਥੇ ਆ ਜਾਓ, ਜਿੰਪਾ ਭਾਈ ਦੇ ਦਫ਼ਤਰ ਆ ਜਾਓ, ਸ਼ੀਸ਼ਾ ਚੌਂਕ ਹੁਣੇ ਆਓ ਛੇਤੀ। ਹਾਂਜੀ ਹਾਂਜੀ।
ਨਹੀਂ ਸਰ, ਅਸੀਂ ਉਹਨੂੰ ਆਪ ਪਨਿਸ਼ਮੈਂਟ ਦੇਵਾਂਗੇ।
ਹਾਂ, ਸ਼ੀਸ਼ਾ ਚੌਂਕ ਆਓ ਜਿੰਪਾ ਜੀ।
ਔਰ ਮੈਂ ਇਹਨਾਂ ਨੂੰ ਹੁਣ ਕਹਿਣ ਲੱਗਾ, ਜੋ ਕਹਿਣਾ ਮੈਂ ਤੁਹਾਡੇ ਸਾਹਮਣੇ ਮੁਲਾਜ਼ਮਾਂ ਨੂੰ ਬਾਹਰ ਖੜਾ ਕੇ ਕਹਿਣ ਲੱਗਾ।
ਪੰਜ ਮਿੰਟ ਹੋ ਗਏ, ਮਾਨਸਿਕ ਹੋ ਗਏ, ਇਹ ਪੰਗਾ ਜਿਹਾ ਪਿਆ
ਰਾਈਟ ਸਰ।
ਉਹ ਯਾਰ
ਮੁੰਡਿਆ।
ਸਾਡਾ ਇੱਕ ਬੰਦਾ ਹੈਗਾ ਆ, ਇਹ ਤਾਂ ਕਹੀ ਜਾਂਦੇ।
ਉਹ ਅੰਕੂ ਰੰਕੂ ਭਾਈ ਦਾ।
ਔਰ ਸਭ ਤੋਂ ਮਿਹਨਤਕਸ਼ ਬੰਦੇ ਆ, ਜਿਹੜੀ ਆਪਣੀ ਜੀਵਿਕਾ ਜਿਹੜੀ ਹੈ ਬੜੀ ਇਮਾਨਦਾਰੀ ਨਾਲ ਕਮਾ ਕੇ ਖਾਂਦੇ। ਉਹ ਕਿੱਥੇ ਆ ਓਏ? ਦੂਜੇ ਬੰਦਾ ਭੇਜਿਆ ਸੀ ਲੈਣ ਤੂੰ ਕਿਤੇ ਅਮਰੀਕਾ ਗਿਆ।
ਹਾਂਜੀ ਹਾਂਜੀ, ਗਿਆ ਵਿਕਰਮ ਭਾਈ ਆ ਗਈ, ਆ ਆ ਗਈ ਆ।
ਉਹ ਕੀ ਕਹਿੰਦੇ ਆ, ਇਮਾਨਦਾਰ ਬੰਦੇ ਆ, ਆਪਣੀ ਜੀਵਿਕਾ ਕਮਾ ਕੇ ਖਾਂਦੇ ਆ। ਅੱਜ ਹਰੇਕ ਆਦਮੀ ਨੂੰ ਰੋਜ਼ਗਾਰ ਦੀ ਲੋੜ ਹੈ ਔਰ ਇਹਨਾਂ ਦਾ ਰੋਜ਼ਗਾਰ ਈ ਰਿਕਸ਼ਾ। ਔਰ ਕਿਉਂਕਿ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੀ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਗਰੀਬ ਆਦਮੀ ਨਾਲ ਖੜ੍ਹੀ। ਹਰੇਕ ਜਿਹੜਾ ਜਿਹੜੀ ਸ਼ਾਮ ਨੂੰ ਮਿਹਨਤ ਨਾਲ ਰੋਟੀ ਕਮਾਉਂਦਾ, ਉਹਦੇ ਨਾਲ ਸਰਕਾਰ ਦਾ ਹਰੇਕ, ਮੈਂ ਤਾਂ ਖੁਦ ਖੜਾ ਕਿਉਂ ਮੈਂ ਖੁਦ ਉਸ ਗਰੀਬੀ ਚੋਂ ਨਿਕਲ ਕੇ ਅੱਜ ਰੋਟੀ ਕਮਾ ਕੇ ਖਾ ਰਿਹਾ ਔਰ ਇਹਨਾਂ ਦੀ ਬਦੌਲਤ ਜਿਹੜਾ ਹੈ ਵਿਧਾਨ ਸਭਾ 'ਚ ਉਹਨਾਂ ਦੀ ਗੱਲ ਕਰਦਾ, ਬਤੌਰ ਕੈਬਨਿਟ ਮੰਤਰੀ ਵੀ ਉਹਨਾਂ ਦੀ ਗੱਲ ਕਰਦਾ ਰਿਹਾ। ਮੇਰੇ ਕੱਲਾ ਕੱਲਾ ਬੰਦਾ ਦਿਲ ਦਿਲ ਦੇ ਕਰੀਬ ਹੈ ਔਰ ਇਹਨਾਂ ਦੇ ਹਰੇਕ ਹਿੱਤ ਲਈ ਮੈਂ ਖੜਾ। ਔਰ ਟ੍ਰੈਫਿਕ ਪੁਲਿਸ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਡਿਸਪਲਿਨ ਇਹਨਾਂ ਕੋਲ ਮੇਨਟੇਨ ਕਰਾਉਣਾ, ਬਟ ਉਹਦਾ ਅਸੀਂ ਕਿਸੇ ਦਾ ਬੋਝ ਲੱਦ ਕੇ ਨਹੀਂ ਕਰਾਉਣਾ। ਮੈਂ ਨਹੀਂ ਚਾਹੁੰਦਾ ਕਿ ਜਿਹਦੇ ਸ਼ਾਮ ਨੂੰ ਪੰਜ ਸੌ ਰੁਪਈਆ ਕਮਾਉਣ ਦੇ ਉਹਨੂੰ ਲਾਲੇ ਪੈ ਜਾ ਹਜ਼ਾਰ, ਅੱਠ ਸੌ, ਤਿੰਨ ਸੌ, ਪੰਜ ਸੌ, ਜੋ ਦਿਹਾੜੀ ਬਣਦੀ ਵੀ ਕਿ ਨਹੀਂ ਬਣਦੀ, ਜੋ ਵੀ ਹੈ। ਕਿਆ ਇਹ ਇਹ ਬੰਦਾ ਦਸ ਹਜ਼ਾਰ ਰੁਪਈਆ ਚਲਾਨ ਭੁਗਤ ਸਕਦਾ?
ਤੇ ਸਰ, ਇਹ ਤਾਂ ਦਾਰੂ ਪੀ ਕੇ ਗੱਲ ਕਰ ਰਹੇ ਸੀਗੇ ਇੰਸਪੈਕਟਰ।
ਹਾਂ, ਜਿਹੜਾ ਦਾਰੂ ਪੀ ਕੇ ਵੀ ਗੱਲ ਹੈ, ਉਹਦਾ ਦਾਰੂ ਪੀਣ ਦਾ ਵੀ ਸਾਡੇ ਕੋਲ ਹੱਲ ਹੈਗਾ। ਉਹਨੂੰ ਦਾਰੂ ਪੀਣ ਵਾਲੇ ਨੂੰ ਉਠਾਇਆ ਜਾਵੇ, ਉਹਦੀ ਗੱਡੀ ਲੌਕ ਕਰਕੇ ਉਹਦੀ ਚਾਬੀ ਲਈ ਜਾਵੇ, ਇਹਦੇ ਦੇਖਿਓ ਉਹਦੀ ਗੱਡੀ ਸਾਈਡ ਤੇ ਲਾਈ ਜਾਵੇ, ਉਹਨੂੰ ਬਿਠਾ ਕੇ ਦੋ ਮੁਲਾਜ਼ਮ ਟ੍ਰੈਫਿਕ ਪੁਲਿਸ ਬੁਲਾਵੇ, ਉਹਨੂੰ ਕੋਤਵਾਲੀ ਦੇ ਉਹਦੇ ਕਾਰ।
ਕੀ ਉਸ ਦਾ ਚਲਾਨ ਨਹੀਂ ਹੋਊਗਾ ਜੀ?
ਇੱਕ ਇੱਕ ਮਿੰਟ, ਉਹਨੂੰ ਬਿਠਾਇਆ ਜਾਵੇ, ਯੂਨੀਅਨ ਨੂੰ ਬੁਲਾਇਆ ਜਾਵੇ ਔਰ ਉਹਦੇ ਘਰ ਦੇ ਨੂੰ ਬੁਲਾਇਆ ਜਾਵੇ ਕਿ ਦੱਸੋ ਤੁਸੀਂ ਕੱਲ ਨੂੰ ਕਹਿਣਾ ਸਾਡੇ ਕੋਲ ਦਸ ਹਜ਼ਾਰ ਦੇ ਨਹੀਂ ਹੁੰਦਾ, ਪਰ ਇਹਦਾ ਦਸ ਹਜ਼ਾਰ ਚਲਾਨ, ਇਹਦਾ ਹੱਲ ਦੱਸੋ ਕੀ ਹੈ। ਇੱਕ ਮਿੰਟ ਹੈ, ਇਹਦਾ ਹੱਲ ਦੱਸੋ। ਅਗਲੇ ਕੱਲ ਨੂੰ ਯੂਨੀਅਨ ਫੈਸਲਾ ਲਏਗੀ ਇੱਥੇ ਵੀ ਕਿਆ ਇਹਨੂੰ ਦੁਬਾਰਾ ਗੱਡੀ ਚਲਾਉਣ ਦੇਣੀ ਆਪਾਂ ਕਿ ਨਹੀਂ ਚਲਾਉਣ, ਤਾਂ ਕਿ ਇਹ ਕੱਲ ਨੂੰ ਇਹ ਗੱਲ ਕਹਿਣ ਜੋਗੇ ਨਹੀਂ ਹੋਊਗਾ ਸਾਡਾ ਦਸ ਹਜ਼ਾਰ ਦਾ ਚਲਾਨ। ਨੰਬਰ ਇੱਕ, ਮੈਂ ਦੇਖੋ ਟ੍ਰੈਫਿਕ ਪੁਲਿਸ ਨੇ ਡਿਸਪਲਿਨ ਮੇਨਟੇਨ ਕਰਨਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਲੇਕਿਨ ਟ੍ਰੈਫਿਕ ਪੁਲਿਸ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜਾ ਗਰੀਬ ਆਦਮੀ ਆਪਣੀ ਰੋਟੀ ਕਮਾ ਕੇ ਖਾਂਦਾ, ਉਹਨੂੰ ਇੱਕ ਮੌਕਾ, ਨੌਲੇਜ, ਉਹਦੀ ਫੋਟੋ ਖਿੱਚੋ, ਉਹਦੀ ਫੋਟੋ ਖਿੱਚ ਕੇ ਬਕਾਇਦਾ ਇਹਨਾਂ ਦੇ ਪ੍ਰਧਾਨ ਜੀ ਇਹਨਾਂ ਨੇ ਖੁਦ ਕਿਹਾ ਵੀ ਅਸੀਂ ਉਸ ਬੰਦੇ ਦੇ ਨਾਲ ਨਹੀਂ ਹੈ ਜਿਹੜਾ ਡਿਸਪਲਿਨ ਤੋੜਦਾ। ਨੰਬਰ ਇੱਕ, ਇਹਨਾਂ ਨੇ ਇਹ ਨਹੀਂ ਕਿਹਾ ਵੀ ਜੀ ਸਾਡਾ ਬੰਦਾ ਡਿਸਪਲਿਨ ਤੋੜੇ। ਜੇ ਇਹ ਕਹਿੰਦੇ ਡਿਸਪਲਿਨ ਤੋੜਨ ਦੀ ਗੱਲ ਕਰਦੇ, ਮੈਂ ਤੁਹਾਡੇ ਨਾਲ ਗੱਲ ਨਹੀਂ ਸੀ ਕਰਨੀ, ਖੜੇ ਹੋ। ਇਹਨਾਂ ਨੇ ਇਹ ਗੱਲ ਦੀ ਜ਼ਮਾਨਤ ਲਈ ਹੈ ਵੀ ਅਸੀਂ ਕਿਸੇ ਨੂੰ ਵੀ ਜਿਹੜਾ ਹੈਗਾ ਡਿਸਪਲਿਨ ਤੋੜਨ ਦੀ ਆਗਿਆ ਨਹੀਂ ਦੇਵਾਂਗੇ, ਬਟ ਉਹਦਾ ਅਗਰ ਅਸੀਂ ਮੌਕੇ ਤੇ ਆਨਲਾਈਨ ਚਲਾਨ ਕਰ ਦਿੰਦੇ ਆ ਤੇ ਫਿਰ ਬਹੁਤ ਮੁਸ਼ਕਲ ਹੈ, ਕਿਉਂਕਿ ਗਰੀਬ ਆਦਮੀ ਕੋਲ ਪੰਜ ਹਜ਼ਾਰ ਦਸ ਹਜ਼ਾਰ ਰੁਪਇਆ ਹੈ। ਮੈਂ ਬੜੀ ਸਪਸ਼ਟ ਗੱਲ ਕਰਦਾ, ਉਹਨੂੰ ਇੱਕ ਵਾਰ ਨਹੀਂ, ਇਹਨਾਂ ਦੇ ਥਰੂ ਕਰੋ, ਵੱਧ ਤੋਂ ਵੱਧ ਦੋ ਵਾਰ ਉਹਨੂੰ ਇਹਨਾਂ ਨੂੰ ਕਹਿੰਦਾ ਵੀ ਦੂਜੀ ਵਾਰ ਤੋਂ ਬਾਅਦ ਅਸੀਂ ਉਹਦਾ ਚਲਾਨ ਕਰਾਂਗੇ। ਇਹ ਸ਼ਰਾਬ ਪੀ ਕੇ ਤਾਂ ਦਸ ਹਜ਼ਾਰ ਦਾ ਹੀ ਕਰਾਂਗੇ। ਆਪਣੇ ਆਪ ਜਿਹੜਾ ਹੈਗਾ ਇਹ ਹਟ ਜਾਊ ਜਾਂ ਉਹ ਤੇ ਯੂਨੀਅਨ ਫੈਸਲਾ ਲਏਗੀ। ਉਹ ਬੋਲੋ ਕਾਕਾ, ਇੱਕ ਮਿੰਟ ਠਹਿਰ ਜਾਓ, ਮੈਂ ਗੱਲ ਠੀਕ ਕਰ ਰਿਹਾ?
ਅਸੀਂ ਉਸ ਮਸਲੇ ਦਾ ਵਿਰੋਧ ਕਰਾਂਗੇ।
ਅੱਛਾ, ਮੈਂ ਗੱਲ ਠੀਕ ਕਹਿ ਰਿਹਾ?
ਹਾਂਜੀ, ਬਹੁਤ ਵਧੀਆ।
ਮੈਂ ਮੈਂ ਦੇਖੋ, ਇਹ ਅੱਜ ਤੁਹਾਡੀ ਜਿਹੜੀ ਗੱਲ ਆ, ਸ਼ਹਿਰ ਦੀ ਹਰੇਕ ਜਗ੍ਹਾ ਪਹੁੰਚਣੀ ਹੈ।
ਹਾਂਜੀ ਹਾਂਜੀ।
ਮੇਰੀ ਗੱਲ ਸੁਣੋ, ਮੈਂ ਗੱਲ ਠੀਕ ਕਰ ਰਿਹਾ?
ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਆ।
ਤੁਸੀਂ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਆ?
ਐਮਐਲਏ ਸਾਹਿਬ, ਮੈਂ ਪੂਰੀ ਜ਼ਿੰਮੇਵਾਰੀ ਲੈਣਾ ਕਿ ਜਿੰਨੀਆਂ ਹੁਸ਼ਿਆਰਪੁਰ ਦੇ ਵਿੱਚ ਰਜਿਸਟਰਡ ਯੂਨੀਅਨ ਚੱਲਦੀਆਂ, ਉਹਨਾਂ ਦੇ ਅਸੀਂ ਪ੍ਰਧਾਨ ਸਾਹਿਬਾਨ ਇਹ ਜ਼ਿੰਮੇਵਾਰੀ ਲੈਂਦੇ ਆ, ਜੇ ਕੋਈ ਸਾਡੀ ਯੂਨੀਅਨ ਦਾ ਮੈਂਬਰ ਕੋਈ ਡਿਸਪਲਿਨ ਨੂੰ ਤੋੜਦਾ ਆ, ਕੋਈ ਰੂਡਲੀ ਅਫਸਰ ਦੇ ਨਾਲ ਬੋਲਦਾ ਆ ਜਾਂ ਕੋਈ ਗਲਤ ਕੰਮ ਕਰਦਾ ਪਾਇਆ ਗਿਆ, ਅਸੀਂ ਉਹਨੂੰ ਖੁਦ ਤੁਹਾਡੇ ਸਾਹਮਣੇ ਬਿਠਾ ਕੇ, ਚੌਂਕ ਦੇ ਵਿੱਚ ਬਿਠਾ ਕੇ ਛਿੱਤਰ ਮਾਰਾਂਗੇ, ਮੁੜ ਕੇ ਉਹਨੂੰ ਰਕਸ਼ਾ ਨਹੀਂ ਚਲਾਉਣ ਦੇਵਾਂਗੇ। ਔਰ ਜੇਕਰ ਸਾਡੇ ਬੰਦੇ ਆਪਣੀ ਮਿਹਨਤ ਕਰ ਰਹੇ, ਕਮਾਈ ਮਿਹਨਤ ਬੱਚੇ ਪਾਲ ਰਹੇ ਆ, ਨਜਾਇਜ਼ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ, ਫਿਰ ਆ ਫਿਰ ਆਪਾਂ ਜੀ ਉਸ ਚੀਜ਼ ਨੂੰ ਤੁਹਾਡੇ ਕੋਲੋਂ ਮੰਗ ਰੱਖਾਂਗੇ।
ਭਾਈ, ਇਹ ਚਲਾਨ ਜਿਹੜਾ ਕੱਟ ਹੋਇਆ, ਸ਼ਰਾਬ ਪੀ ਕੇ ਕੱਟ ਹੋਇਆ।
ਮੇਰੀ ਗੱਲ ਮੈਂ ਤੁਹਾਨੂੰ ਦੱਸਦਾ ਜੀ, ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ, ਇਹਦਾ ਮੈਂ ਤੁਹਾਨੂੰ ਦੱਸਦਾ, ਇਹ ਜਿਹੜੀ ਯੂਨੀਅਨ ਦੀ ਸਾਡੀ ਦੀ ਗੱਡੀ ਹੈ, ਇਹ ਜਿਹੜੀ ਗੱਡੀ ਲੇਡੀਜ਼ ਚਲਾਉਂਦੀ ਹੈ, ਉਹਦੇ ਘਰ ਵਾਲਾ ਹੈਗਾ ਸ਼ਰਾਬੀ ਕਬਾਬੀ ਜੀ।
ਚਲਾਨ ਨਹੀਂ ਕੱਟ ਹੋਣਗੇ।
ਉਹ ਘਰ ਗੱਡੀ ਖੜੀ ਸੀ ਰਕਸ਼ਾ, ਉਹ ਬੰਦਾ ਘਰੋਂ ਚਾਬੀ ਲਾ ਕੇ ਹੀ ਰਕਸ਼ਾ ਚੱਕ ਲਿਆਇਆ, ਫਿਰ ਇਹ ਚਲਾਨ ਹੋਇਆ ਜੀ। ਅਗਰਵਾਈਜ਼ ਇਹ ਲੇਡੀਜ਼ ਸਾਡੀ ਯੂਨੀਅਨ ਦੇ ਵਿੱਚ ਗੱਡੀ ਚਲਾਉਂਦੀ ਹੈ।
ਕੀ ਪ੍ਰਧਾਨ ਜੀ, ਕੋਈ ਐਕਸੀਡੈਂਟ ਕਰ ਦਿੰਦਾ ਫਿਰ ਕੌਣ ਜ਼ਿੰਮੇਵਾਰ?
ਮੇਰੀ
ਸਰ, ਗੱਲ ਤਾਂ ਏਦਾਂ
ਇੱਕ ਮਿੰਟ ਇੱਕ ਮਿੰਟ, ਆ ਜਾ ਭੈਣ ਜੀ।
ਦੋ ਮਿੰਟ ਦੋ ਸਰ, ਦੋ ਮਿੰਟ। ਪ੍ਰਧਾਨ ਜੀ, ਅਗਰ ਉਹ ਬੰਦਾ ਐਕਸੀਡੈਂਟ ਕਰ ਦਿੰਦਾ ਫੇਰ?
ਇੱਕ ਮਿੰਟ, ਇੱਕ ਮਿੰਟ, ਮੈਂ ਗੱਲ
ਮੈਂ ਮੈਂ ਤੁਹਾਨੂੰ
ਐਕਸੀਡੈਂਟ ਦੀ ਗੱਲ ਏਦਾਂ ਆ ਵੀ ਤੁਸੀਂ ਈ ਰਿਕਸ਼ਾ ਵਾਲੇ ਨੂੰ ਤਾਂ ਕਹਿੰਦੇ ਵੀ ਐਕਸੀਡੈਂਟ ਕਰ ਲੈਂਦਾ, ਇੰਨੇ ਹੋਟਲਾਂ ਦੇ ਵਿੱਚੋਂ, ਇੰਨੇ ਬਾਰਾਂ ਦੇ ਵਿੱਚੋਂ ਸ਼ਰਾਬ ਪੀ ਕੇ ਲੋਕੀ ਕਾਰਾਂ ਲੈ ਕੇ ਆਉਂਦੇ, ਉਹਨੇ ਐਕਸੀਡੈਂਟ ਕਰ ਸਕਦੇ? ਉਹਨਾਂ ਦਾ ਚਲਾਨ ਹੁੰਦਾ?
ਈ ਰਿਕਸ਼ਾ ਦਾ ਹੋਇਆ, ਈ ਰਿਕਸ਼ਾ ਦੀ ਗੱਲ ਚੱਲਦੀ ਪਈ ਆ।
ਗੱਲ ਗੱਲ ਆਪਾਂ ਸਾਰੀ ਚੱਲਣੀ ਹੈ ਜੀ, ਟ੍ਰੈਫਿਕ ਦੇ ਮਾਮਲੇ ਤੇ ਗੱਲ ਆ। ਟ੍ਰੈਫਿਕ ਦੇ ਟ੍ਰੈਫਿਕ ਦੇ ਵਿੱਚ ਹੀ ਕਾਰਾਂ ਵੀ ਆ ਜਾਂਦੀਆਂ, ਰਿਕਸ਼ੇ ਵੀ ਆ ਜਾਂਦੇ, ਸਕੂਟਰ ਮੋਟਰਸਾਈਕਲ ਵੀ ਆ ਜਾਂਦੇ ਆ।
ਆਪਾਂ ਇਸ ਗੱਲ ਦੀ ਸਪੋ- ਅਸੀਂ ਸ਼ਰਾਬ ਪੀ ਕੇ ਚਲਾਉਣ ਦੀ ਸਪੋਰਟ ਬਿਲਕੁਲ ਨਹੀਂ ਕਰਦੇ। ਨੰਬਰ ਇੱਕ, ਅਸੀਂ ਕਿਸੇ ਵੀ ਲੈਵਲ ਤੇ
ਯਾਰ, ਚਲਾਨ ਨਾ ਲਿਆਓ, ਚਲਾਨ ਯਾਰ, ਦੋ ਮਿੰਟ।
ਮੇਰੇ ਘਰ ਕੰਮ ਚੱਲਦਾ ਪਿਆ ਹੈ, ਠੀਕ ਹੈ। ਮੈਂ ਨਸਰਾਣੇ ਸੀਮੈਂਟ ਸੀਮੈਂਟ ਲੈਣ ਗਈ ਸੀਗੀ, ਬਸ ਇਹ ਹੈ ਕਿ ਚਾਬੀ ਮੇਰੇ ਤੋਂ ਘਰੇ ਪਈ ਰਹਿ ਗਈ। ਮੈਨੂੰ ਬਿਨਾਂ ਦੱਸਿਆ ਰਕਸ਼ਾ ਲੈ ਗਿਆ ਚੱਕ ਕੇ। ਉਹ ਤਾਂ ਘਰ ਇੱਕ ਵੀ ਕੰਮ ਨਹੀਂ ਕਰਦਾ, ਉਹ ਤਾਂ ਅਸੀਂ ਘਰੇ ਰੱਖਿਆ ਹੋਇਆ, ਉਹਨੂੰ ਅਸੀਂ ਕੰਮ ਨਹੀਂ ਕਰਨ ਦਿੰਦੇ ਕਿਉਂਕਿ ਉਹ ਬੰਦਾ ਪੀਣ ਖਾਣ ਨੂੰ ਕੰਮ ਨਹੀਂ ਕਰਨ ਦਿੰਦਾ। ਇਹ ਤਾਂ ਪੈਰਾਂ ਵਾਲਾ ਰਕਸ਼ਾ ਸੀਗਾ, ਉਹ ਵੀ ਮੈਂ ਵੇਚਦਾ ਸੀਗਾ ਕਬਾੜੀਏ ਨੂੰ ਵੀ ਇਹ ਬਾਹਰ ਨਾ ਜਾਵੇ, ਅਸੀਂ ਘਰ ਬਿਠਾ ਕੇ ਰੋਟੀ ਦਿੰਦੇ ਆ। ਸਿਰਫ ਮੈਂ ਇਹ ਮੇਰੇ ਕੰਮ ਚੱਲਦੇ ਕਰਕੇ ਮੈਨੂੰ ਜਾਣਾ ਪੈ ਗਿਆ।
ਇੱਕ ਮਿੰਟ ਠਹਿਰ ਜਾਓ।
ਜੇ ਜੇ ਹੁਣ ਬੰਦਾ ਗਲਤੀ ਨਾਲ ਗੱਡੀ ਰਕਸ਼ਾ ਲੈ ਹੀ ਆਇਆ, ਆਪਾਂ ਉਹਨੂੰ ਉਹਨੂੰ ਇੰਨਾ ਹੀ ਥੋੜੀ ਜ਼ੁਲਮ ਕਰ ਦੇਣਾ ਉੱਤੇ ਤੇ ਮਾਰ ਹੀ ਦਈਏ ਆਪਾਂ।
ਖੜੀ ਹੈ। ਮੈਂ ਉਹ ਚ ਹੁਣ ਚਾਰ ਬੈਟਰੀ ਰਖਾਈਆਂ, ਮੇਰੀ ਕਿਸ਼ਤ ਚੱਲਦੀ ਪਈ ਆ, ਗੱਡੀ ਮੇਰੀ ਉੱਥੇ ਖੜੀ ਹੈ।
ਨੰਬਰ ਇੱਕ, ਪਹਿਲੀ ਗੱਲ ਹੈ ਡਿਸਪਲਿਨ ਮੇਨਟੇਨ ਹੋਣਾ ਚਾਹੀਦਾ। ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ ਚਾਹੀਦੀ। ਕਿਸੇ ਜਿਹੜੇ ਡਿਸਪਲਿਨ ਟ੍ਰੈਫਿਕ ਪੁਲਿਸ ਦੇ ਮੇਨਟੇਨ ਹੋਣੇ ਚਾਹੀਦੇ, ਨੰਬਰ ਇੱਕ। ਨੰਬਰ ਨੰਬਰ ਦੋ, ਸਿਰਫ ਇਸ ਗੱਲ ਦੀ ਇਹਨਾਂ ਦੀ ਸਪੋਰਟ ਹੈਗੀ ਆ ਕਿ ਪੁਲਿਸ ਇਹਨਾਂ ਦਾ ਪਹਿਲੇ ਸੱਟੇ ਚਲਾਨ ਨਹੀਂ ਕਰੇਗੀ। ਨੰਬਰ ਇੱਕ, ਉਹ ਚਲਾਨ ਨਹੀਂ ਕਰੇਗੀ, ਇਹਨਾਂ ਦੀ ਫੋਟੋ ਖਿੱਚੇਗੀ। ਇਸ ਬੰਦੇ ਨੂੰ ਜੇ ਲੈ ਆਇਆ ਸੀ ਗੱਡੀ, ਇਹਨੂੰ ਪੁਲਿਸ ਬਿਠਾ ਕੇ ਦੋ ਘੰਟੇ ਬਿਠਾ ਛੱਡ ਦੂ ਪੁੱਛਦੀ। ਹੁਣ ਇਹ ਦਸ ਹਜ਼ਾਰ ਰੁਪਈਆ ਇਸ ਤਰ੍ਹਾਂ ਦੀ ਕੋਈ ਤਾਂ ਹੈ ਨਹੀਂ, ਮਾਫ ਕਰਨਾ। ਇਹ ਇੰਸਪੈਕਟਰ ਨੂੰ, ਜਿਹੜਾ ਵੀ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਹੈ, ਇਹਨੂੰ ਚਾਹੀਦਾ, ਉਹਨੂੰ ਇਹ ਪਤਾ ਵੀ ਦਸ ਹਜ਼ਾਰ ਰੁਪਏ ਨਹੀਂ ਦਿੱਤਾ ਜਾ ਸਕਦਾ। ਮੈਂ ਸਪਸ਼ਟ ਕਹਿੰਦਾ, ਨਹੀਂ ਦਿੱਤਾ ਜਾ ਸਕਦਾ, ਠੀਕ ਹੈ। ਉਹਦੀ ਉਹਨੂੰ ਬਿਠਾ ਲੈਂਦੇ, ਉਹਨੂੰ ਕਹੇ ਇਹਨੂੰ ਬੁਲਾਉਂਦੇ, ਫਿਰ ਕਹੇ ਇਹਨੂੰ ਕਹਿੰਦੇ, ਫੇਰ ਕਹਿੰਦੇ ਜੀ ਇਹ ਦਸ ਹਜ਼ਾਰ ਦਾ ਚਲਾਨ ਬਣਦਾ। ਇੱਕ ਮਿੰਟ ਠਹਿਰ ਜਾਓ। ਮੈਂ ਕਿਸੇ ਦੀ ਬੇਵਜ੍ਹਾ, ਟ੍ਰੈਫਿਕ ਦੇ ਰੂਲ ਸਭ ਤੋਂ ਇੰਪੋਰਟੈਂਟ ਚੀਜ਼ ਹੈ। ਸਾਰੇ ਸਾਰੀ ਦੁਨੀਆ ਸਾਡੀ ਜ਼ਿੰਦਗੀ ਨਾਲ ਜੁੜੀ ਹੋਈ ਹੈ। ਕੱਲ ਨੂੰ ਜਿੰਨਾ ਟ੍ਰੈਫਿਕ ਦਾ ਸਿਸਟਮ ਹੈ, ਹਰੇਕ ਨਾਲ ਜੁੜਿਆ। ਇਹਨਾਂ ਦੇ ਅੰਦਰ ਸਵਾਰੀਆਂ ਵੀ ਬੈਠੀਆਂ ਹੁੰਦੀਆਂ, ਉਹਨਾਂ ਦੀ ਜ਼ਿੰਦਗੀ ਵੀ ਨਾਲ ਹੁੰਦੀ, ਰਿਸਕੀ ਹੁੰਦੀ ਹੈ।
ਜੀ ਸਰ।
ਇਹਨਾਂ ਨੂੰ ਮੈਂ ਕਿਸੇ ਨੂੰ ਇਹ ਅਲਾਉ ਨਹੀਂ ਕਰਦਾ ਕਿ ਟ੍ਰੈਫਿਕ ਦਾ ਰੂਲ ਤੋੜੋ ਜਾਂ ਗੱਡੀ ਤੇਜ਼ ਚਲਾਓ, ਜਾਂ ਜਿੱਥੇ ਇਹਨਾਂ ਨੂੰ ਜਿੱਥੇ ਪੁਲਿਸ ਨੇ ਜਿੱਥੇ ਜਿੱਥੇ ਖੜੇ ਹੁੰਦਾ ਇਹਨਾਂ ਨੂੰ ਕਿਹਾ, ਜਿੱਥੇ ਜਿੱਥੇ ਦਿੱਤਾ ਉੱਥੇ ਉੱਥੇ ਖੜੇ ਹੋ। ਲੇਕਿਨ ਆਪਾਂ ਪੁਲਿਸ ਨੂੰ ਮੈਂ ਇੱਕ ਇਨਸਟਰਕਸ਼ਨ ਕਰਨੀ ਚਾਹੁੰਦਾ। ਮੈਂ ਸਾਰੇ ਅਫਸਰ ਇੱਥੇ ਮੌਕੇ ਤੇ ਬੁਲਾਇਆ, ਉਹਨਾਂ ਨੂੰ ਹੁਣ ਗੱਲ ਕਰਾਂਗਾ, ਇਹਨਾਂ ਸਾਹਮਣੇ ਗੱਲ ਕਰਾਂਗਾ ਔਰ ਉਹਨਾਂ ਨੂੰ ਇਨਸਟਰਕਸ਼ਨ ਕਰਾਂਗਾ। ਇਹਨਾਂ ਨੂੰ ਇੱਕ ਲਗਾਤਾਰ ਉਹਦੀ ਗੱਡੀ ਦੀ ਫੋਟੋ ਖਿੱਚੋ, ਉਹਨੂੰ ਇੱਕ ਦੋ ਮੌਕੇ ਦੇ ਦਿਓ। ਉਹਦਾ ਪਹਿਲੇ ਸਾਡੇ ਚਲਾਨਾ ਕੋ ਗਰੀਬ ਆਦਮੀ ਹੈ, ਸ਼ਾਮ ਨੂੰ ਪੰਜ ਸੱਤ ਸੌ ਰੁਪਇਆ ਇਕੱਠਾ ਕਰਨਾ। ਉਹਦਾ ਫੈਸਲਾ ਜਿਹੜਾ ਹੈ ਯੂਨੀਅਨ ਸ਼ਾਮ ਨੂੰ ਕਰਦੀ ਆਪਣੇ ਆਪ, ਤਾਂ ਕਿ ਇਹਨਾਂ ਦਾ ਕੋਈ ਇਤਰਾਜ਼ ਨਹੀਂ ਆਏਗਾ। ਇੱਦਾਂ ਇਕੱਠੇ ਨਹੀਂ ਹੋਣਾ ਪਏਗਾ। ਸ਼ਹਿਰ ਦਾ ਟ੍ਰੈਫਿਕ ਅੱਜ ਦਾ ਜਾਮ ਹੋਇਆ ਕਿਉਂਕਿ ਆ ਮੇਨ ਰੋਡ ਆ, ਜਿੱਦਾਂ ਇਹਨਾਂ ਨੇ ਅੱਜ ਤੱਕ ਇਹ ਵੀ ਆਪਣੀ ਜਗ੍ਹਾ ਮਜ਼ਬੂਤ ਸੀਗੇ, ਹੋ ਸਕਦਾ। ਹਾਂ, ਇੱਕ ਗੱਲ ਮੈਂ ਮੁਲਾਜ਼ਮਾਂ ਨੂੰ ਕਹਿਣੀ ਚਾਹੁੰਦਾ, ਕੋਈ ਮੁਲਾਜ਼ਮ ਇਹਨਾਂ ਦੇ ਇੰਸਪੈਕਟਰ ਸਾਹਿਬ ਖੜੇ, ਹੈੱਡ ਖੜੇ ਆ, ਭਗਤ ਜੀ ਬੜੇ ਅੱਛੇ ਅਫਸਰ ਆ, ਕੋਈ ਇਦਾਂ ਦੀ ਗੱਲ ਨਹੀਂ। ਇਹਨਾਂ ਦਾ ਮੈਂ ਮਾਨ ਕਰਦਾ। ਜਿਹਦਾ ਸ਼ਾਇਦ ਕੋਈ ਹੋਰ ਅਫਸਰ ਹੁੰਦਾ ਤਾਂ ਮੈਂ ਤੁਰੰਤ ਫੈਸਲਾ ਲੈਂਦਾ ਉਹਦੇ ਬਾਰੇ, ਲੇਕਿਨ ਇਹਨਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਤੁਹਾਡਾ ਕੋਈ ਵੀ ਆਦਮੀ ਇੱਕ ਮਿੰਟ ਯਾਰ, ਉਸ ਬੰਦੇ ਦੀ ਰਿਕਾਰਡਿੰਗ ਕਰੇ, ਉਸ ਰਿਕਸ਼ਾ ਵਾਲੇ ਉਹਦੇ ਕੋਲ ਕੈਮਰਾ ਹੈਗਾ ਹਰ ਇੱਕ ਵਕਤ, ਉਹਦੀ ਰਿਕਾਰਡਿੰਗ ਕਰੇਗਾ ਅਗਰ ਕੋਈ ਬੋਲਦਾ।
ਸਰ। ਠੀਕ ਹੈ।
ਲੇਕਿਨ ਆਪਣਾ ਮੁਲਾਜ਼ਮ ਮੈਨੂੰ ਹੁਣੇ ਨਾ ਸੁਣਾਇਆ, ਕੋਈ ਆਪਣਾ ਮੁਲਾਜ਼ਮ ਗਾਲ ਨਹੀਂ ਕੱਢੇਗਾ।
ਨਹੀਂ ਕੱਢੇਗਾ ਸਰ।
ਅੱਜ ਤੋਂ ਬਾਅਦ ਨਾ ਗਾਲ ਨਹੀਂ ਕੱਢੇਗਾ। ਮੈਨੂੰ ਦੱਸੋ, ਅਸੀਂ ਕਿਸ ਅਸੀਂ ਕਿਸੇ ਗੱਲ ਸੁਣਨ ਨੂੰ ਤਿਆਰ ਹਾਂ ਕਿ ਤੁਹਾਡਾ ਮੁਲਾਜ਼ਮ ਕਿਸੇ ਗੱਲ ਜੇ ਇਹਨੇ ਕੱਢੀ ਆ ਫਿਰ ਕੱਢੇ, ਜੇ ਉਹਨੇ ਕੱਢੀ ਆ ਤੇ ਫਿਰ ਉਹਨੂੰ ਬਿਠਾ ਲਵੇ।
ਨਹੀਂ ਜੀ। ਨਹੀਂ ਸਰ, ਨਹੀਂ, Right sir.
ਮੇਰੀ ਕੋਈ ਗਾਲ ਨਹੀਂ ਕੱਢੇਗਾ। ਮੇਰੇ ਕੋਲ ਇਹਨਾਂ ਦੇ ਮੈਨੂੰ ਰਿਕਾਰਡਿੰਗਾਂ ਦੇ ਮੈਂ ਤੁਹਾਨੂੰ ਬਹੁਤ ਮੈਂ ਸਰਵਜਨਿਕ ਤੌਰ ਤੇ ਸੁਣਾ ਦਿੰਦਾ।
ਸਰ। ਠੀਕ ਹੈ ਸਰ।
ਫਿਰ ਉਸ ਮੁਲਾਜ਼ਮ ਦੀ ਕੰਡੀਸ਼ਨ ਕੀ ਹੋਏਗੀ, ਦੱਸ ਦਿਓ।
ਰਾਈਟ।
ਉਹਨੂੰ ਕੱਲ ਨੂੰ ਫਿਰ ਹੋ ਸਕਦਾ ਉਹਨੂੰ ਉਹਨੂੰ ਕੋਰਟ ਜਾਣਾ ਪਵੇ ਉਸ ਮੁਲਾਜ਼ਮ ਨੂੰ।
ਜੀ ਜੀ।
ਤਾਂ ਆਪਾਂ ਇਹ ਚੀਜ਼ਾਂ ਮੈਂ ਡਿਸਪਲਿਨ ਮੇਨਟੇਨ ਦੇ ਵਿੱਚ ਮੈਂ ਕਦੀ ਤੁਹਾਡੀ ਨਹੀਂ ਬੋਲਦਾ, ਬਟ ਮੈਂ ਗਰੀਬ ਆਦਮੀ ਨਾਲ ਹਰੇਕ ਦਾ ਹਮਦਰਦੀ ਰੱਖਣੇ ਆ। ਇਹ ਜਿੰਨੇ ਚਲਾਨ ਹੈਗੇ ਆ ਇਹਨਾਂ ਨੂੰ ਆਦਿਆ ਜੀ, ਹੁਣ ਤੁਸੀਂ ਅੱਗੇ ਇੱਕ ਮਿੰਟ ਠਹਿਰ ਜਾਓ। ਹੁਣ ਅੱਗੇ ਤਾਂ ਯੂਨੀਅਨ ਦੱਸੇਗੀ ਵੀ ਤੁਹਾਡਾ ਚਲਾਨ ਜਿਹੜਾ ਹੈ, ਇੱਕ ਮਿੰਟ ਠਹਿਰ ਜਾਓ, ਮੈਂ ਇਹਨਾਂ ਨੂੰ ਕਹਿਤਾ ਇੱਕ ਵਾਰੀ, ਦੋ ਵਾਰੀ, ਉਸ ਤੋਂ ਬਾਅਦ ਉਸ ਬੰਦੇ ਦੀ ਜ਼ਿੰਮੇਵਾਰੀ ਜਿੰਨੇ ਤੁਹਾਡੀ ਯੂਨੀਅਨ ਦੇ ਹੈੱਡ ਹੈਗੇ ਤੁਹਾਨੂੰ ਲੈਣੀ ਪੈਣੀ।
ਦੇਖੋ ਜੀ, ਮੇਰੀ ਗੱਲ ਸੁਣੋ, ਜੇ ਕੋਈ ਗਲਤ ਕੰਮ ਕਰਦਾ ਫਿਰ ਯੂਨੀਅਨ ਉਹਨਾਂ ਦੇ ਮਗਰ ਨਹੀਂ ਹੈ। ਮੈਂ ਇਹ ਨਹੀਂ ਕਹਿੰਦਾ ਕਿ ਜੇ ਅਸੀਂ ਯੂਨੀਅਨ ਦੇ ਲੀਡਰ ਹਾਂ ਤੇ ਸਾਡੇ ਬੰਦੇ ਸਾਡੇ ਸਿਰ ਤੇ ਗਲਤ ਕੰਮ ਕਰਨ, ਸ਼ਹਿਰ 'ਚ ਟ੍ਰੈਫਿਕ ਨਾ ਕੰਟਰੋਲ ਕਰਨ, ਗਲਤ ਚੱਲਣ, ਟ੍ਰੈਫਿਕ ਨੂੰ ਲੈ ਕੇ ਗਲਤ ਚੱਲਣ, ਜਾਂ ਕੋਈ ਨਸ਼ਾ ਕਰਕੇ ਗਲਤ ਚੱਲੇ, ਜਾਂ ਕੋਈ ਬੇਹੁਦਾ ਗਲਤ ਮੁਲਤ ਮੁਲਾਜ਼ਮਾਂ ਦੇ ਨਾਲ ਬੋਲਣ, ਇਹ ਮੈਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗਾ।
ਹਾਂਜੀ ਹਾਂਜੀ
ਇਹ ਬੜਾ ਡਿਸਪਲਿਨ ਮੈਨੂੰ ਇਹਦਾ ਮਾਣ ਹੈ।
ਕਿਉਂਕਿ ਅਸੀਂ ਸਾਡੇ ਨਾਲ ਫੈਮਲੀਆਂ ਬੈਠੀਆਂ।
ਮੈਨੂੰ ਸੱਤ ਸਾਲ ਹੋ ਗਏ ਪ੍ਰਧਾਨਗੀ ਕਰਦੇ ਆ।
ਬੜੇ ਅਦਬ ਦੇ ਨਾਲ ਗੱਲ ਕਰਨੀ ਆ।
ਸੱਤ ਸਾਲ ਹੋ ਗਏ ਮੈਨੂੰ ਪ੍ਰਧਾਨਗੀ ਕਰਦੇ ਆ, ਚੌਦਾਂ ਯੂਨੀਅਨ ਮੇਰੇ ਅੰਡਰ ਚੱਲਦੀਆਂ, ਕਿਸੇ ਵਜ੍ਹਾ ਨਾਲ ਚੱਲਦੀਆਂ।
ਅੱਛਾ, ਓਕੇ ਜੀ। ਇਹ ਜਿਹੜਾ ਹੈਗਾ
ਤੱਕ ਵਾਪਸ ਕੀਤੀਆਂ
ਅਸੀਂ ਢਾਈ ਲੱਖ ਰੁਪਏ ਦੀ ਮੁੰਦੀ ਖੁਦ ਵਾਪਸ ਕੀਤੀ ਆ।
ਹੀਰਾ ਸੀਗਾ, ਫਿਰ ਇੱਕ ਬੱਚਾ ਫੜਿਆ।
ਲਾਡੇ ਚੱਲ ਕੇ ਯਾਰ।
ਆਓ ਜੀ ਆਓ।
ਥੋੜਾ ਪਿੱਛੇ ਨੂੰ ਹੋ ਜਾਣਾ।
ਮਾੜਾ ਮਾੜਾ ਖੋਲ ਜੋ ਯਾਰ।
ਮਾੜਾ ਮਾੜਾ ਖੁੱਲੇ ਇੱਧਰ ਨੂੰ ਖੁੱਲੋ।
ਅੰਕਲ, ਮਾੜਾ ਮਾੜਾ ਖਿਲਾ ਦਿਓ ਜਿਹੜੇ ਪੰਜ।
ਪਿੱਛੇ ਹੋ ਜਾਓ ਯਾਰ, ਥੋੜਾ ਥੋੜਾ ਖੋਲ ਜਾਓ।
ਤੁਸੀਂ ਇੱਥੇ ਆਓ ਨਾਲ। ਮੋਬਾਈਲ ਤੁਹਾਨੂੰ
ਸਾਨੂੰ ਮੋਰੇ ਹੁੰਦੇ, ਇੱਧਰ ਆ ਜਾਓ ਨਾਲ।
ਪਿੱਛੇ ਹੋ ਜਾਓ।
ਯਾਰ, ਉਹਨਾਂ ਨੇ ਗੱਲ ਕਰਨੀ, ਇੰਸਪੈਕਟਰ ਸਾਹਿਬ ਨੇ ਗੱਲ ਕਰਨੀ।
ਬਾਈ ਨਹੀਂ ਹੋਣੀ, ਛੋਟੇ ਹੋਣੇ ਆ, ਛੋਟੇ ਕਰਨੇ ਆ।
ਇੱਧਰ ਨੂੰ ਖੁੱਲੋ ਮਾੜਾ ਜਿਹਾ, ਪਿੱਛੇ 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 ਹੋਵੋ ਯਾਰ।
ਮਾੜਾ ਮਾੜਾ ਪਿੱਛੇ ਪਿੱਛੇ ਹੋ ਜਾਓ।
ਅਸੀਂ ਇਹਨਾਂ ਸਾਰਿਆਂ ਦੀ ਤੁਸੀਂ ਕਰੋ।
ਮੈਂ ਵੀ ਰਹਿ ਗਿਆ ਓਏ।
ਇੱਥੇ ਅਸੀਂ ਸਾਰਿਆਂ ਦੀ ਅੱਜ ਗੱਲ ਸੁਣੀ ਹੈ। ਉਹ ਤੋਂ ਪੰਜ ਐਗਜ਼ਾਮਪਲ ਜਿਹੜੀਆਂ ਮੈਨੂੰ ਭਗਤ ਜੀ ਨੇ, ਇੰਸਪੈਕਟਰ ਸਾਹਿਬ ਨੇ ਦੱਸਿਆ, ਇੱਕ ਪੰਜ ਮੋਬਾਈਲ ਮੋੜੇ ਇਹਨਾਂ ਨੇ ਲੋਕਾਂ ਦੇ, ਗੋਲਡ ਦੀ ਢਾਈ ਲੱਖ ਰੁਪਏ ਦੀ ਜਿਹੜੀ ਸੀਗੀ ਮੁੰਦੀ, ਉਹਨੂੰ ਬ- ਉਹਦੇ ਘਰ ਜਾ ਕੇ ਮੋੜੀ ਗਈ।
ਸੋਨੇ ਦੀ ਗੋਲਡ ਸੀ। ਬੱਚਾ ਸੀ ਕਿਸ ਦਾ।
ਇੱਕ ਬੱਚਾ ਕਿਸੇ ਦਾ, ਉਹਦਾ ਘਰ ਛੱਡ ਗਿਆ। ਤਾਂ ਉਹ ਜਿਹੜੇ ਪੰਜ ਜਿਹੜੇ ਬੰਦੇ ਇੱਥੇ ਮੌਜੂਦ ਆ, ਇਹਨਾਂ ਦੇ ਵਿੱਚੋਂ ਉਹਨਾਂ ਨੂੰ ਅਸੀਂ ਇੱਥੇ ਸਨਮਾਨਿਤ ਹੁਣ, ਕਿਉਂਕਿ ਦੇਖੋ, ਇਹਨਾਂ ਨੇ ਇੱਕ ਗੱਲ ਕਹੀ ਹੈ ਵੀ ਸਿਰਫ ਈ ਰਿਕਸ਼ਾ ਨਹੀਂ ਚਲਾ ਰਹੇ, ਅਸੀਂ ਨਾਲ ਸੋਸ਼ਲੀ ਲੋਕਾਂ ਨਾਲ ਜੁੜੇ। ਅਸੀਂ ਉਹ ਜਿਹੜਾ ਵਿੱਚ ਬਹਿ ਕੇ ਜਾਂਦਾ ਸਾਡਾ ਪਰਿਵਾਰ ਹੈ, ਉਹਦੀ ਪਰਿਵਾਰ ਦੀ ਅਸੀਂ ਜ਼ਿੰਮੇਵਾਰੀ ਸਮਝਦੇ ਹਾਂ। ਜੇ ਪੰਜ ਮੋਬਾਈਲ ਇਹਨਾਂ ਨੇ ਮੋੜੇ ਆ ਤੇ ਇਹ ਪੁਲਿਸ ਟ੍ਰੈਫਿਕ ਪੁਲਿਸ ਦਾ ਦੱਸਿਆ ਭਗਤ ਜੀ ਨੇ।
ਜੀ ਸਰ ਜੀ।
ਜੇ ਢਾਈ ਲੱਖ ਦੀ ਮੁੰਦੀ ਮੋੜੀ ਹੈ ਇਸ ਮੁੰਡੇ ਨੇ, ਰਾਜ ਰਾਜਕੁਮਾਰ ਰਾਜੂ ਜੀ।
ਰਾਜਕੁਮਾਰ ਰਾਜੂ। ਭਗਵਾਨ ਸ਼੍ਰੀ ਵਾਲਮੀਕੀ ਰਕਸ਼ਾ ਯੂਨੀਅਨ ਤੋਂ ਮੈਂ ਅੱਜ ਅਨਾਉਂਸ ਕਰਦਾ, ਪੂਰੇ ਗਰਵ ਦੇ ਨਾਲ ਕਹਿਣਾ ਆ ਕਿ ਸਾਡੀ ਜਿਹੜੀ ਰਕਸ਼ਾ ਯੂਨੀਅਨ ਹੈ, ਇਹਦੇ ਵਿੱਚ ਸਾਰੇ ਹੀ ਮੁੰਡੇ ਇਮਾਨਦਾਰ ਔਰ ਮਿਹਨਤ ਕਰਨ ਵਾਲੇ ਆ, ਜਿਹਦੇ ਵਿੱਚੋਂ ਨਸ਼ਾ ਰਹਿਤ ਹੈ, ਜਿਨ੍ਹਾਂ ਵਿੱਚੋਂ ਰਾਜਕੁਮਾਰ ਰਾਜੂ ਸਾਡੀ ਯੂਨੀਅਨ ਤੋਂ ਸੈਕਟਰੀ ਹੈ, ਜਿਨ੍ਹਾਂ ਦੀ ਈ ਰਕਸ਼ਾ ਦੇ ਵਿੱਚ ਢਾਈ ਲੱਖ ਰੁਪਏ ਦੀ ਮੁੰਦੀ ਇੱਕ ਰਹਿ ਗਈ ਸੀ। ਜਦੋਂ ਘਰ ਜਾ ਕੇ ਮੈਟ ਚਾੜਿਆ ਤੇ ਮੁੰਦੀ ਨਿਕਲੀ। ਰਾਜੂ ਭਾਜੀ ਉਸੇ ਟਾਈਮ ਰਾਤ ਨੂੰ ਨੌਂ ਵਜੇ ਜਾ ਕੇ ਉਸ ਫੈਮਿਲੀ ਨੂੰ ਮੁੰਦੀ ਦੇ ਕੇ ਆਏ ਤੇ ਉਸ ਫੈਮਿਲੀ ਨੇ ਇਹਨਾਂ ਦੀ ਈ ਰਕਸ਼ੇ ਦੀ ਇੱਕ ਕਿਸ਼ਤ ਦਿੱਤੀ ਸੀ।
ਆ ਪਤਾ ਗਿਆ।
ਆਟੋ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਟੋ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੀ ਬ੍ਰਹਮ ਸ਼ੰਕਰ ਜੀ ਜਿੰਪਾ ਜਿੰਦਾਬਾਦ। ਸ਼੍ਰੀ ਬ੍ਰਹਮ ਸ਼ੰਕਰ ਜੀ ਜਿੰਪਾ
ਸੰਜੀਵ ਭਾਈ ਨੂੰ ਬੁਲਾਓ।
ਸ਼੍ਰੀ ਬ੍ਰਹਮ ਸ਼ੰਕਰ ਜੀ ਜਿੰਪਾ। ਨਾਲ ਹੋ ਜਾਓ, ਨਾਲ ਹੋ ਜਾਓ, ਆਪਣੇ ਨਾਲ ਨਾਲ ਕਰ ਲਓ ਸਾਰੇ ਬੰਦੇ।
ਹੋਰ ਜਿਹੜੇ ਤੁਹਾਡੇ ਆ ਜਾਓ ਜੀ, ਆ ਜਾਓ।
ਮੱਟੂ ਆਇਆ, ਮੱਟੂ। ਕਿੱਥੇ ਸੋਮਾ ਭਾਈ? ਇੱਕ ਮਿੰਟ ਸੋਮਾ ਭਾਈ।
ਇਹ ਸ਼ਹਿਰ ਆਪਣਾ ਸਾਡਾ ਸਾਰਿਆਂ ਦਾ ਹੈ ਔਰ ਇਹ ਬੱਚਿਆਂ ਨੇ ਇੱਕ ਐਗਜ਼ਾਮਪਲ ਵੀ ਪੇਸ਼ ਕੀਤੀ।
ਉਹ ਮੈਂ ਕਰਦਾ ਗੱਲ।
ਜਿਹੜਾ ਬੰਦਾ ਐਡੀ ਇਮਾਨਦਾਰੀ ਨਾਲ ਆਪਣੀ ਰੋਟੀ ਕਮਾ ਕੇ ਖਾ ਰਿਹਾ, ਸਾਡਾ ਇੱਕ ਧਰਮ ਬਣਦਾ ਵੀ ਉਹਨੂੰ ਅਸੀਂ ਸਨਮਾਨਿਤ ਕਰੀਏ, ਉਹਦੇ ਨਾਲ ਖੜੀਏ, ਉਹਦੇ ਸੁੱਖ। ਇਹ ਇਹ ਅੱਜ ਇਸ ਐਵਰੇਜ ਦੇ ਵਿੱਚ ਇੱਧਰ ਦੇਖਿਓ, ਇੱਕ ਗਿਆਰਾਂ ਹਜ਼ਾਰ ਰੁਪਈਆ ਇਸ ਯੂਨੀਅਨ ਨੂੰ ਅੱਜ ਮੈਂ ਆਪਣੇ ਵੱਲੋਂ ਦੇ ਵੈਰੀ ਗੁੱਡ। ਇਹ ਉਹਦੀ ਪਾਰਟੀ ਕਰਨ ਨਾ ਕਰਨ, ਇਹ ਬਾਕੀ ਘੱਟ ਘੱਟਦੇ ਵੱਧਦੇ।
ਇਹ ਪਾਰਟੀ ਨਹੀਂ ਹੋਣੀ। ਇਹ ਤੁਸੀਂ ਜਿਹੜਾ ਗਿਆਰਾਂ ਹਜ਼ਾਰ ਆਣਾ ਨਾ, ਇਹਦੇ ਨਾਲ ਗਿਆਰਾਂ ਹਜ਼ਾਰ ਦੇ ਨਾਲ ਹੋਰ ਪੈਸੇ ਜੁੜ ਕੇ ਦੋ ਹਜ਼ਾਰ ਸਤਾਈ ਇਲੈਕਸ਼ਨ ਦੇ ਵਿੱਚ ਤੁਹਾਡੇ ਲਈ ਅਸੀਂ ਰੱਖਾਂਗੇ, ਹੋਰ ਜੋੜ ਕੇ ਅਸੀਂ ਰੱਖਾਂਗੇ ਨਾਲ।
ਇਹਨਾਂ ਇਹਨਾਂ ਨੇ ਮੈਨੂੰ ਇਕਵੰਜਾ ਸੌ ਰੁਪਈਆ ਦਿੱਤਾ ਸੀਗਾ, ਹੁਣ ਆਦੀ ਨੇ ਗਿਆਰਾਂ ਹਜ਼ਾਰ ਪਹਿਲਾਂ ਅਨਾਉਂਸ ਕਰ ਦਿੱਤਾ।
ਡਬਲ।
ਨਹੀਂ, ਗਿਆਰਾਂ ਦਾ ਬਾਈ ਆਊਗਾ।
ਗਿਆਰਾਂ ਦਾ ਗਿਆਰਾਂ ਦਾ ਇਕਵੰਜਾ ਵੀ ਆ ਸਕਦਾ ਤੁਹਾਨੂੰ ਇਲੈਕਸ਼ਨ 'ਚ ਸਾਡੇ ਵੱਲੋਂ।
ਨਹੀਂ, ਕੋਈ ਇਦਾਂ ਦੀ ਗੱਲ।
ਪੰਜਾਹ ਸੌ ਰੁਪਇਆ ਦਵਾਂਗੇ, ਇਲੈਕਸ਼ਨ ਜਿੱਤਾਂਗੇ ਅਗਲੀ ਵਾਰ।
ਪਹਿਲਾਂ ਹੀ ਦਵਾਂਗੇ,
ਪਹਿਲਾਂ ਦਵਾਂਗੇ ਜੀ, ਪਹਿਲਾਂ ਦਵਾਂਗੇ।
ਇਹਨਾਂ ਦਾ ਪਿਆਰ ਆ ਜਿਹੜਾ ਆਪਾਂ ਨੂੰ ਖਿੱਚ ਕੇ ਲਿਆਂਦਾ ਜੀ।
ਇੱਕ ਮੈਂ ਇਹਨਾਂ ਦੇ ਭਗਵਾਨ ਵਾਲਮੀਕੀ ਈ ਰਿਕਸ਼ਾ ਵੈਲਫੇਅਰ ਸੁਸਾਇਟੀ ਨੂੰ ਜਿਹੜਾ ਹੈਗਾ, ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਇਸ ਇਮਾਨਦਾਰੀ ਇਸ ਇਮਾਨਦਾਰ ਬੱਚਿਆਂ ਤੋਂ ਖੁਸ਼ ਹੋ ਕੇ ਜਿਹੜਾ ਹੈਗਾ ਉਹ ਗਿਆਰਾਂ ਹਜ਼ਾਰ ਰੁਪਏ ਜਿਹੜਾ ਹੈਗਾ, ਇਹ ਉਹ ਜਿਹੜਾ ਆਪਣਾ ਲੰਗਰ ਲਾਉਂਦੇ ਰਹਿੰਦੇ ਹਮੇਸ਼ਾ, ਉਹ ਗਿਆਰਾਂ ਹਜ਼ਾਰ ਰੁਪਏ ਦਾ ਮੈਂ ਹੁਣ ਤੁਰੰਤ ਨਾਲ ਚੱਕ ਜਿਹੜਾ ਦੇਣਾ, ਉਹ ਜਦੋਂ ਲੰਗਰ ਲਾਊਗਾ ਉਹਦੇ ਵਿੱਚ ਪਾ ਠੀਕ ਹੈ। ਹੋਰ ਦੱਸੋ।
ਸ਼੍ਰੀ ਬ੍ਰਹਮ ਸ਼ੰਕਰ ਜੀ ਜਿੰਪਾ ਜਿੰਦਾਬਾਦ। ਸ਼੍ਰੀ ਬ੍ਰਹਮ ਸ਼ੰਕਰ ਜੀ ਜਿੰਪਾ ਜਿੰਦਾਬਾਦ। ਹਮਾਰਾ ਨੇਤਾ।
ਹੋਰ ਉਸ ਤੋਂ ਜ਼ਿਆਦਾ, ਉਸ ਤੋਂ ਇਲਾਵਾ ਜਦੋਂ ਇਹ ਲੰਗਰ ਲਾਉਂਦੇ ਆ, ਉਸ ਲੰਗਰ ਦੇ ਵਿੱਚ ਜਿਹੜੀ ਉਸ ਤੋਂ ਇਲਾਵਾ ਜਿਹੜਾ ਕੰਟਰੀਬਿਊਸ਼ਨ ਹੈ, ਜੋ ਲੰਗਰ ਤੇ ਮੇਰੀ ਡਿਊਟੀ ਲਾਗੂ, ਉਹ ਲੱਖ।
ਠੀਕ ਹੈ।
ਸਰ, ਇੱਕ ਫੋਟੋ ਕਰਾ ਲਓ ਜੀ।
ਆਮ ਆਦਮੀ ਪਾਰਟੀ ਸ਼੍ਰੀ ਬ੍ਰਹਮ ਸ਼ੰਕਰ ਜੀ ਭਾਈ ਜਿੰਦਾਬਾਦ। ਸ਼੍ਰੀ ਬ੍ਰਹਮ ਸ਼ੰਕਰ ਜੀ ਭਾਈ।
ਇੱਕ ਤਾਂ ਠੀਕ ਹੋਣਾ।
ਇੱਕ ਫੋਟੋ
ਮੇਅਰ ਸਾਹਿਬ ਨੂੰ ਬਾਅਦ।
ਆਪਾਂ ਜਿਹੜੇ ਹੈਗੇ ਆ ਸਾਡੇ ਭਗਤ ਜੀ ਉਹਨਾਂ ਦੇ ਫਿਰ ਪੁੱਛੋ ਉਹਨਾਂ ਦੇ ਮੁਲਾਜ਼ਮ ਕਿੱਥੇ ਆ। ਹੁਣ ਲੋੜ ਤਾਂ ਨਹੀਂ ਕੋਈ, ਮੈਨੂੰ ਦੱਸ ਦਿਓ।
ਨਹੀਂ ਨਹੀਂ, ਸਾਰੇ ਸ਼ੁਕਰੀਆ ਜੀ।
ਠੀਕ ਹੈ, ਸਾਡਾ ਗਰੀਬਾਂ ਦਾ ਹੈਗਾ।
ਦੀਪਕ ਹੈ।
ਚਲੋ ਜੀ।
ਆਨਲਾਈਨ ਵੀ ਕਰਾ ਦਿੰਦੇ ਆ। ਆ ਯਾਰ, ਚਲਾਨ ਹੁਣ ਮੇਰੇ ਕੋਲ ਹੈਗੇ ਆ।
ਹੈਗਾ ਚਲਾਨ ਹੋਇਆ ਤਾਂ ਹੁਣ ਰਾਜੂ ਲੱਗੀ।
ਭਾਜੀ, ਹੋ ਗਿਆ ਬਸ, ਆ ਗਿਆ ਯਾਰ।
ਲਾਇਓ।